ਜੀ
ਸਭ ਤੋਂ ਪਹਿਲਾਂ ਇੱਕ ਤਾਂ ਹੈਗਾ ਜੀ ਮਸ਼ੀਨ ਨਾਲ ਚੈੱਕ ਕਰਨ ਦਾ ਇਹਨੂੰ ਤਰੀਕਾ, ਉਹ ਤੁਹਾਨੂੰ ਦੱਸ ਦਿੰਦੇ ਆ। ਇੱਕ ਹੈਗਾ ਇਹਨੂੰ ਮੋਟੇ ਤਰੀਕੇ ਨਾਲ, ਦੇਸੀ ਤਰੀਕੇ ਨਾਲ ਚੈੱਕ ਕਰਨ ਦਾ ਤਰੀਕਾ।
ਜੀ ਜੀ।
ਸਾਇਲੇਜ ਕੱਟ ਕਰਕੇ ਉਹਨੂੰ ਤੁਸੀਂ ਦੋਵਾਂ ਹੱਥਾਂ ਦੇ ਵਿੱਚ ਦਬਾ ਕਰਕੇ ਰੱਖੋ, ਇੱਕ ਮਿੰਟ ਤੱਕ ਦਬਾ ਕਰਕੇ ਉਹਨੂੰ ਰੱਖਣਾ ਟਾਈਟਲੀ ਬਿਲਕੁਲ।
ਜੀ ਜੀ
ਇਹ ਜੀ ਇਸ ਮਸ਼ੀਨ ਬਾਰੇ ਥੋੜ੍ਹਾ ਜਿਹਾ ਮੈਂ ਤੁਹਾਨੂੰ ਦੱਸਦਾ। ਇਹ basically N I R technology ਤੇ ਆਧਾਰਿਤ ਮਸ਼ੀਨ ਹੈ, ਨੀਅਰ ਇਨਫਰਾਰੈਡ ਟੈਕਨੋਲੋਜੀ ਇਹਨੂੰ ਬੋਲ ਦਿੰਦੇ ਆ।
ਜੀ ਜੀ।
ਡਾਇਨਾਮਿਕਾ ਜਨਰਲ ਕੰਪਨੀ ਜਿਹੜੀ ਇਟਲੀ ਦੀ ਮਸ਼ਹੂਰ ਕੰਪਨੀ ਹੈ, ਜਿਹੜੀ ਸਾਇਲੇਜ ਟੈਸਟਿੰਗ ਜਾਂ ਹੋਰ ਫੀਡ ਟੈਸਟਿੰਗ ਦੇ ਟੂਲਸ ਬਣਾਉਂਦੀ ਹੈ।
ਇਹਨਾਂ ਦਾ ਕੈਮਰਾ ਉੱਤੇ ਜੀ।
ਇਹਨਾਂ ਦਾ ਜਿਹੜਾ ਦੇਖੋ ਜੀ ਸਟਾਰਚ ਆਇਆ, ਲਗਭਗ ਸਭ ਤੋਂ ਮੇਨ ਚੀਜ਼ ਜਿਹੜੀ ਸਟਾਰਚ ਹੈ ਉਹ।
ਜੀ ਜੀ। ਸੱਜਣੋ, ਪਿੰਡ ਰਾਓਵਾਲ ਦੇ ਵਿੱਚ ਆ ਮੈਂ। ਰਾਓਵਾਲ ਪਿੰਡ ਦੇ ਵਿੱਚ ਬਾਪੂ ਜੋਗਿੰਦਰ ਸਿੰਘ ਹੋਣਾ ਦੇ ਪੁੱਤਰਾਂ ਦਾ ਕੰਮਕਾਰ ਦਿਖਾਉਣ ਲੈ ਕੇ ਆਇਆ ਮੈਂ ਤੁਹਾਨੂੰ। ਸਭ ਤੋਂ ਪਹਿਲੀ ਗੱਲ, ਇਹ ਭਾਈ ਇੱਕ ਆਪਾਂ ਕਹਿ ਸਕਦੇ ਵੀ ਪਿੰਡਾਂ ਵਾਲਾ ਜਿਹੜਾ ਇਕੱਠ ਆ ਉਹਦੀ ਵੱਡੀ ਉਦਾਹਰਨ ਆ। ਜਿਵੇਂ ਜੁਆਇੰਟ ਫੈਮਲੀਆਂ ਕਿਵੇਂ ਕਾਮਯਾਬ ਹੋ ਜਾਂਦੀਆਂ, ਉਹ ਚੀਜ਼ ਦੀ ਬਹੁਤ ਵੱਡੀ ਉਦਾਹਰਨ ਆ। ਬੜੇ ਲੋਕ ਇਲਾਕੇ ਦੇ ਵਿੱਚ ਇਹ ਬੰਦਿਆਂ ਦੀ ਉਦਾਹਰਨ ਦਿੰਦੇ ਆ। ਜੇ ਦੋ ਭਾਈ ਲੜਦੇ ਵੀ ਆ ਨਾ ਪੰਚਾਇਤਾਂ ਦੇ ਵਿੱਚ ਬੈਠ ਕੇ ਵੀ ਐਵੇਂ ਗੱਲ ਹੁੰਦੀ ਆ, ਉਹ ਜੋਗਿੰਦਰ ਦੇ ਮੁੰਡਿਆਂ ਵੱਲ ਦੇਖੋ ਯਾਰ, ਕਿੰਨਾ ਪਿਆਰ ਆ ਉਹਨਾਂ ਦਾ, ਕਿੰਨੀ ਤਰੱਕੀ ਕੀਤੀ ਆ। ਮਤਲਬ ਉਸ ਪਰਿਵਾਰ ਦੇ ਵਿੱਚ ਆਇਆ ਮੈਂ ਸੱਜਣੋ, ਜਿਨ੍ਹਾਂ ਨੇ ਫਿਰ ਜਦੋਂ ਪਰਿਵਾਰ ਦੇ ਵਿੱਚ ਕੁਆਲਿਟੀ ਹੁੰਦੀ ਹੈ ਤੇ ਕੰਮਕਾਰ ਦੇ ਵਿੱਚ ਵੀ ਕੁਆਲਿਟੀ ਆ ਜਾਂਦੀ ਆ। ਤੇ ਸੱਜਣੋ, ਇਹ ਨਾ ਅਚਾਰ ਦਾ ਸਾਇਲੇਜ ਦਾ ਕੰਮ ਕਰਦੇ ਆ, ਪਰ ਬਹੁਤ ਉਸ ਤਰ੍ਹਾਂ ਦਾ ਕੰਮ ਕਰਦੇ ਆ ਵੀ ਜਿਸ ਤਰ੍ਹਾਂ ਦੇ ਕੰਮ ਦੀ ਬੰਦਾ ਸਹੁੰ ਖਾ ਸਕਦਾ ਹੁੰਦਾ। ਆਪਣੇ ਨਾਲ ਬਾਈ ਗੁਰਸ਼ਰਨ ਸਿੰਘ ਆ, ਬਾਈ ਮਹਿਮਾ ਸਿੰਘ ਆ। ਬਾਈ ਗੁਰਸ਼ਰਨ ਸਿੰਘ ਹੋਣੀ ਉਹ ਆ, ਇਹਨਾਂ ਦਾ ਮਤਲਬ ਸਿੱਖਿਆ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ। ਆਪਾਂ ਅੱਜ ਸਾਇਲੇਜ ਬਾਰੇ ਜਾਣਕਾਰੀ ਲਵਾਂਗੇ, ਪਰ ਇੱਕ ਗੱਲ ਆ, ਜਿਹੜੇ ਵੀ ਸੱਜਣ ਸਾਇਲੇਜ ਪਾਉਂਦੇ ਆ ਉਹ ਵੀ ਆਪਾਂ ਅਫੀਸਰ ਵੀ ਸੱਦੇ ਹੋਏ ਆ ਇਸ ਵਕਤ, ਮੌਕੇ ਤੇ ਚੈੱਕ ਵੀ ਕਰਾਵਾਂਗੇ ਤੇ ਬਹੁਤ ਕਮਾਲ ਜਾਣਕਾਰੀ ਆਪਾਂ ਸਾਇਲੇਜ ਬਾਰੇ ਬਾਈ ਹੁਣਾਂ ਤੋਂ ਲਵਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਜੀ, ਕਿੰਨੇ ਕਿੱਲੇ ਸੀ ਟੋਟਲ, ਕਿੰਨੇ ਕਿੱਲੇ ਬੀਜੇ ਸੀ ਮੱਕੀ ਦੇ?
ਟੋਟਲ ਸਾਡੇ ਸੀਗੇ ਜੀ ਇੱਕ ਸੌ ਪਝੱਤਰ ਕਿੱਲੇ ਸੀਗੇ।
ਇੱਕ ਸੌ ਪਝੱਤਰ ਕਿੱਲੇ ਸੀ ਤੇ ਇੱਕ ਸੌ ਪਝੱਤਰ ਤੇ ਆਹ ਕਿੰਨੇ ਦਾ ਪਾਤਾ ਸਾਇਲੇਜ?
ਇਹ ਇੱਕ ਸੌ ਪੰਜ ਕਿੱਲੇ ਦਾ ਜੀ।
ਇੱਕ ਸੌ ਪੰਜ ਦਾ। ਬਾਕੀ ਦਿਆਂ ਦਾ ਕਾਹਤੋਂ ਨਹੀਂ ਪਾਇਆ?
ਬਾਕੀ ਦਾ ਜੀ ਓਵਰੇਜ ਹੋ ਗਈ ਸੀਗੀ ਮੱਕੀ।
ਅੱਛਾ, ਜਿਹੜੀ ਓਵਰੇਜ ਹੋ ਗਈ ਉਹ ਨਹੀਂ ਪਾਈ, ਧੱਕਾ ਨਹੀਂ ਕੀਤਾ?
ਉਹਨੂੰ ਨਹੀਂ, ਧੱਕਾ ਨਹੀਂ ਕੀਤਾ ਜੀ। ਫਿਰ ਅਸੀਂ ਉਹਨੂੰ ਗ੍ਰੇਨ ਦੇ ਵਿੱਚ ਲੈ ਆਏ ਸੀ,
ਅੱਛਾ, ਉਹਨੂੰ ਦੂਜੇ ਉਹ ਪਕਾਮੀ ਵੱਢ ਕੇ ਉਹ ਉਹਨੂੰ ਕਰ ਲਿਆ।
ਪਕਾਵੀਂ ਚ ਕਰ ਲਿਆ ਸੀ। ਹਾਂਜੀ ਹਾਂਜੀ
ਮਤਲਬ ਇਹ ਹੈਗਾ ਪਾਇਨਰ ਦਾ ਵੀ ਸੀਗਾ, ਇਹ
ਹਾਂਜੀ, ਕੋਰਟੇਵਾ ਪਾਇਨੀਅਰ ਦਾ ਹੁਣ ਇਹ।
ਪਾਇਨਰ ਦਾ ਸੀਗਾ।
ਹਾਂਜੀ
ਤੇ ਪਾਇਨਰ ਦਾ ਵੀ ਮਤਲਬ ਇਹ ਦੋਨੇ ਕੰਮ ਆ ਜਾਂਦਾ,
ਹਾਂਜੀ, ਦੋਨੇ ਦੋਨੇ ਪਾਸੇ ਚੱਲ ਜਾਂਦਾ ਜੀ, ਕਿਉਂਕਿ ਇਹਦੀ ਝਾੜ ਬਹੁਤ ਆ ਜੀ ਇਹਦਾ, ਦਾਣਾ ਬਹੁਤ ਜ਼ਿਆਦਾ ਹੁੰਦਾ,
ਦੋਨੇ ਪਾਸੇ ਆ ਜਾਂਦਾ ਜੀ। ਵੀ ਮਤਲਬ ਸਾਈਲੇਜ ਦੇ ਵਿੱਚ ਵੀ ਜੇ ਆਪਾਂ ਪਾੜ ਕੇ ਦੇਖੀਏ ਤਾਂ ਦਾਣਾ ਪੂਰਾ ਮਿਲੂਗਾ।
ਦਾਣਾ ਪੂਰਾ ਮਿਲੂਗਾ। ਹਾਂਜੀ,
ਇੱਕ ਬਾਈ ਮੈਂ ਦੇਖਿਆ ਵੀ ਥੋੜਾ ਮੀਂਹਾਂ ਚ ਆ ਜਾਂਦੀ ਆ, ਉਹਨੂੰ ਉੱਲੀ ਲੱਗਣ ਦੇ ਜ਼ਿਆਦਾ ਚਾਂਸ ਹੁੰਦੇ। ਇਹ ਪਿਆ ਵਾ ਕਦੋਂ ਆ, ਤੁਸੀਂ ਕਦੋਂ ਪਾਉਣਾ ਪਸੰਦ ਕਰਦੇ ਸਹੀ ਮੈਨਾ ਚਾਰ?
ਇਹ ਤਕਰੀਬਨ ਜੀ ਅਸੀਂ ਮਈ ਦੇ ਪਹਿਲੇ ਹਫ਼ਤੇ ਸ਼ੁਰੂ ਕਰ ਦਿੰਦੇ ਹਾਂ।
ਜੀ
ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਅਸੀਂ ਇਹਨੂੰ ਜੂਨ ਦੇ ਪੰਦਰਾਂ ਦੂਜੇ ਹਫ਼ਤੇ ਤੱਕ ਅਸੀਂ ਖਤਮ ਕਰਨ ਤੱਕ ਹੁੰਦਾ ਵਾ।
ਬਈ ਜਿਹੜਾ ਹਵਾ ਦੇ ਵਿੱਚ ਨਮੀ ਆਉਂਦੀ ਆ ਉਹਨੂੰ ਵੀ, ਉਹ ਤੋਂ ਵੀ ਬਚ ਜਗੇ, ਵੀ ਉਦੋਂ ਵੀ ਬਚ ਜਗੇ, ਵੀ ਉਹਦੇ ਨਾਲ ਵੀ ਉੱਲੀ ਆ ਸਕਦੀ ਹੈ।
ਉਹ ਤੋਂ ਵੀ ਬਾਜੀ, ਹਾਂਜੀ, ਕਿਉਂਕਿ ਹਾਂਜੀ ਉਹਦੇ 'ਚ ਸੰਭਾਵਨਾਵਾਂ ਜੀ ਉੱਲੀ ਦੀਆਂ ਵੱਧ ਜਾਂਦੀਆਂ ਫਿਰ, ਕਿਉਂਕਿ ਮੌਨਸੂਨ ਆ ਜਾਂਦੀ ਹੈ ਜਦ ਨੂੰ।
ਇੱਕ ਇੱਕ ਬਈ ਮੈਂ ਇੱਕ ਗੱਲ ਹੋਰ ਦੇਖੀ ਆ, ਕਈ ਵਾਰੀ ਕੀ ਹੁੰਦਾ ਜਦੋਂ ਆਪਾਂ ਆਪਾਂ ਥੋੜਾ ਕਮਰਸ਼ੀਅਲੀ ਕੰਮ ਕਰਦੇ ਨਾ, ਆਪਾਂ ਕੀ ਕਰਦੇ ਆ, ਉਧਰੋਂ ਬੇਲਰ ਖੜ ਗਿਆ, ਉਧਰੋਂ ਵੱਢਣ ਵਾਲੀਆਂ ਲੱਗੀਆਂ ਵਾਂ, ਉਹ ਢੇਰ ਮਾਰੀ ਜਾਣਾ, ਉਹ ਰਾਤ ਨੂੰ ਢੇਰ ਪਿਆ ਰਹਿੰਦਾ, ਸਵੇਰੋਂ ਬੇਲਰ ਚੱਲਿਆ ਭਾਈ ਸੂਤ ਸਾਤ ਕੀਤਾ, ਫਿਰ ਉਹਦੀਆਂ ਗੱਠਾਂ ਬੰਨ੍ਹਤੀਆਂ, ਉਹ ਉਨੇ ਚਿਰ ਦੇ ਵਿੱਚ ਕੀ ਹੋ ਜਾਂਦਾ, ਪੜਦਾ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਉਹ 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 ਉਹੋ ਜਿਹਾ ਉਹੋ ਜਿਹਾ ਵਿੱਚ ਬੰਨ ਦਿੰਦੇ ਆ, ਕੀ ਕਰਦੇ ਆ ਉਹੋ ਜਿਹੇ ਮੌਕੇ? ਸਹੀ ਤੁਸੀਂ ਕਿਉਂਕਿ ਇਮਾਨਦਾਰੀ ਨਾਲ ਕੰਮ ਕਰਨ ਵਾਲੇ ਬੰਦੇ ਆ, ਉਹੋ ਜਿਹੇ ਮੌਕੇ ਕੀ ਕਰਦੇ ਆ ਤੁਸੀਂ?
ਇਹਨੂੰ
ਉਹਦੇ ਤੇ ਮੇਨ ਇਹ ਆ ਜੀ, ਜਦੋਂ ਸਾਨੂੰ ਲੱਗਦਾ ਵੀ ਇਹ ਆਪਣੀ ਕੋਈ ਮਸ਼ੀਨ ਖਰਾਬ ਹੋ ਗਈ, ਉਦੋਂ ਹੀ ਢੇਰ ਲੱਗੂਗਾ ਨਾ, ਅਸੀਂ ਉਹ ਜਿਹੜੀ ਖੇਤ 'ਚ ਮਸ਼ੀਨ ਚੱਲਦੀ ਆ ਉਹਨੂੰ ਬੰਦ ਕਰ ਦਿੰਦੇ ਆ।
ਜੀ ਜੀ ਜੀ
ਤੇ ਜਦੋਂ ਫਿਰ ਅਸੀਂ ਇਸ ਸਾਲ ਦੋ ਮਸ਼ੀਨਾਂ ਲਿਆਂਦੀਆਂ ਵੀ ਇਹੋ ਜਿਹੀ ਕੋਈ ਸਾਨੂੰ ਕੋਈ ਦਿੱਕਤ ਆਵੇ ਨਾ, ਤੇ ਜਿੰਨਾ ਖੇਤ ਦੇ ਵਿੱਚੋਂ ਕੁਤਰਾ ਕਰਕੇ ਆਉਂਦਾ ਨਾਲ ਦੀ ਨਾਲ ਹੀ ਉਹਨੂੰ ਅਸੀਂ ਰੈਪ ਕਰੀ ਜਾਂਦੇ ਆ।
ਜੀ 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 ਜੀ
ਇਸ ਕਰਕੇ ਉਹ ਜਿਹੜੀ ਉਹਦੇ 'ਚ ਉਹ ਗਰਮੈਸ਼ ਵਾਲੀ ਗੱਲ ਆ ਉਹ ਨਹੀਂ ਹੁੰਦੀ, ਤੇ ਨਾਲ ਦੀ ਨਾਲ ਹੀ ਉਹਨੂੰ ਅਸੀਂ ਪੈਕ ਕਰਦੇ ਰਹਿੰਦੇ ਹਾਂ।
ਜੀ ਜੀ ਹਾਂਜੀ। ਤੇ ਰੈਪ ਦਾ ਜਿਹੜਾ ਆ ਆ ਰੈਪ ਆ ਨਾ, ਇਹ ਵੀ ਇਹ ਵੀ ਮੇਰੇ ਦੇਖਣ ਚ ਇਹ ਇਹਦੇ ਵੀ ਕਈ ਕੁਆਲਿਟੀਆਂ, ਤਾਂ ਇਹ ਸਾਲ ਨਹੀਂ ਕੱਟਦਾ ਤੇ ਕਈ ਵਾਰੀ ਇਹ ਦੋ ਸਾਲ ਵੀ ਕੱਟ
ਹਾਂਜੀ
ਹਾਂਜੀ।
ਜਾਂਦਾ।
ਹਾਂਜੀ, ਇਹਦੇ ਤੇ ਹੁੰਦਾ ਵੀ ਫਿਲਮ ਦੇ ਜਿਹੜੇ ਆਪਾਂ ਰੈਪ ਕਰਦੇ ਆ ਨਾ, ਇਹ ਤੇ ਤੇਈ ਚੌਵੀ ਅਸੀਂ ਇਹ ਤੇ ਚੱਕਰ ਲਾਉਂਦੇ ਆ।
ਜੀ ਜੀ ਜੀ
ਹਾਂਜੀ, ਫਿਲਮ ਦੇ ਤੇ ਜਿਵੇਂ ਜੇ ਇਹਦੇ ਘੱਟ ਲਾਈਏ, ਮੰਨ ਲਓ ਜੇ ਪੰਦਰਾਂ ਵੀਹ ਲਾਈਏ, ਫਿਲਮ ਦੀ ਬਚਤ ਜ਼ਰੂਰ ਹੋ ਜਾਂਦੀ ਆ, ਆਪਣਾ ਫਾਇਦਾ ਹੋ ਜਾਂਦਾ, ਪਰ ਉਹਦੇ 'ਚ ਇਹ ਹੁੰਦਾ ਵੀ ਇਹ ਲੰਬਾ ਟਾਈਮ ਨਹੀਂ ਕੱਟਦੀ।
ਜੀ ਜੀ ਜੀ
ਜਿੰਨੇ ਇਹਨੂੰ ਵੱਧ ਪੇਪਰ ਲਾਵਾਂਗੇ ਤੇ ਕੋਸਟਲੀ ਤਾਂ ਪਊਗਾ ਇਹ, ਪਰ ਇਹ ਜ਼ਿਆਦਾ ਟਾਈਮ ਕੱਢ ਜਾਂਦਾ।
ਜੀ ਜੀ ਜੀ। ਤੇ ਇੱਕ ਡਿਲੀਵਰੀ ਦਾ ਕੀ ਹਿਸਾਬ ਕਿਤਾਬ ਆ ਜੀ? ਡਿਲੀਵਰੀ ਕਿਵੇਂ ਕਰ
ਡਿਲੀਵਰੀ ਅਸੀਂ ਇਉਂ ਆ ਵੀ ਸਾਡੇ ਕੋਲੇ ਕਿਰਾਏ 'ਤੇ ਰੱਖੇ ਹੋਏ ਆ, ਛੋਟੇ ਹਾਥੀ ਵੀ ਹੈਗੇ ਆ, ਦੂਜੇ ਜਿਵੇਂ ਕੈਂਟਰ ਵੀ ਹੈਗਾ, ਜਾਂ ਜੇ ਕੋਈ ਜ਼ਿਆਦਾ ਵੱਡਾ ਆਰਡਰ ਹੁੰਦਾ ਤੇ ਉਹ ਟਰੱਕ 'ਤੇ ਵੀ ਭੇਜ ਦਿੰਦੇ ਆ, ਪਰ ਉਹਦਾ ਫਿਰ ਉਹ ਕਿਰਾਇਆ ਗਾਂਹ ਵਾਲੇ ਤੋਂ ਅਸੀਂ ਚਾਰਜ ਕਰਦੇ ਆ।
ਜੀ? ਇੱਕ ਉਹ ਪਾਸੇ ਪਾਸੇ ਚਾਦਰ ਜੀ ਲਾਤੀ, ਉਹ ਕਾਹਤੋਂ ਲਾਤੀ
ਇਹ ਚਾਦਰ ਅਸੀਂ ਤਾਂ ਲਾਈ ਆ, ਅੱਗੇ ਨਾ ਚੂਹਾ ਬਹੁਤ ਖਰਾਬ ਕਰ ਦਿੰਦਾ ਸੀਗਾ, ਤੇ ਜਿਵੇਂ ਚੂਹਾ ਹੋ ਗਿਆ, ਉਹ ਕਾਟੋਆਂ ਗਲਹਿਰੀਆਂ ਜਿਹਨੂੰ ਕਹਿ ਦਿੰਦੇ ਆ, ਤੇ ਉਹ ਬਹੁਤ ਖਰਾਬ ਕਰ ਦਿੰਦੀਆਂ ਸੀ, ਜਾਂ ਨਿਉਲੇ ਆਪਣੇ ਇੱਥੇ ਖੇਤ 'ਚ ਕਰਕੇ, ਤੇ ਇਸ ਕਰਕੇ ਉਹ ਚਾਰੇ ਪਾਸੇ ਅਸੀਂ ਚਾਦਰ ਲਾਤੀ ਵੀ ਤਾਂ ਕਿ ਵੀ ਉਹ ਜਿਹੜਾ ਚੂਹਾ ਨਾ ਆਵੇ।
ਜੀ? ਜੀ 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 ਜੀ। ਆਜੋ ਡਾਕਟਰ ਸਾਹਿਬ ਤੋਂ ਵੀ ਥੋੜੀ ਜਾਣਕਾਰੀ ਲੈਣੇ ਆ ਆਪਾਂ।
ਹਾਂਜੀ।
ਡਾਕਟਰ ਸਾਹਿਬ, ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਮੈਨੂੰ ਦਿਓ ਜਾਣਕਾਰੀ ਪੂਰੀ ਵੀ ਠੀਕ ਆ, ਇਹਨਾਂ ਨੇ ਤਾਂ ਵੇਚਣਾ, ਇਮਾਨਦਾਰ ਪਰਿਵਾਰ ਆ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਲੋਕ ਇਹਨਾਂ ਦੀ ਇਮਾਨਦਾਰੀ ਮਿਹਨਤ ਦੀ ਸਹੁੰ ਖਾਂਦੇ ਆ, ਪਰ ਕਈ ਵਾਰੀ ਇਮਾਨਦਾਰ ਬੰਦਾ ਟੈਕਨੀਕਲੀ ਉਹਨਾਂ ਮਾਹਰ ਨਹੀਂ ਹੁੰਦਾ, ਤਾਂ ਉੱਥੇ ਉਹਦੀ ਇਮਾਨਦਾਰੀ ਵੀ ਫੇਲ ਹੋ ਜਾਂਦੀ ਹੈ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ ਜੀ।
ਤੁਹਾਡੇ ਹਿਸਾਬ ਨਾਲ ਟੈਕਨੀਕਲੀ ਤੁਸੀਂ ਇਹਨੂੰ ਖੋਲ ਕੇ ਦੇਖਿਆ, ਤੁਹਾਨੂੰ ਕਿਵੇਂ ਲੱਗਿਆ ਵੀ ਬੰਦੇ ਕਿੰਨਾ ਕੁ ਸਹੀ ਕੰਮ ਕਰਦੇ ਆ ਜਾਂ ਇਹਨਾਂ ਦੀ ਕੋਈ ਤਕਨੀਕ ਦੇ ਵਿੱਚ ਕਮੀ ਹੈ?
ਦੇਖੋ ਜੀ, ਇਹ 'ਚ ਮੈਂ ਇਸ ਤਰ੍ਹਾਂ ਦੱਸਣਾ ਚਾਹਾਂਗਾ ਕਿ ਪਾਇਨੀਅਰ ਟੀਮ ਜਿਹੜੀ ਇਹਨਾਂ ਦੇ ਨਾਲ ਸਿਰਫ ਸੀਡ ਵੇਚਣ ਤੱਕ ਸੀਮਿਤ ਨਹੀਂ ਹੈਗੀ।
ਜੀ ਜੀ।
ਪਾਇਨੀਅਰ ਟੀਮ ਇਹਨਾਂ ਦੇ ਨਾਲ ਸੀਡ ਦੀ ਬਿਜਾਈ ਤੋਂ ਲੈ ਕਰਕੇ ਪਹਿਲਾਂ ਤਾਂ ਸੀਡ ਦੀ ਕਿਹੜੀ ਵੈਰਾਈਟੀ, ਕਿਹੜੀ ਆਪਾਂ ਹਾਈਬ੍ਰਿਡ ਲਗਾਉਣਾ ਹੈ, ਉਹਦੇ ਲਈ ਇਹਨਾਂ ਨੂੰ ਮਦਦ ਕਰਵਾਉਂਦੀ ਹੈ, ਇਹਨਾਂ ਨੂੰ ਸੋਚਣ ਦੇ ਲਈ, ਇਹਨਾਂ ਨੂੰ ਡਿਸਾਈਡ ਕਰਨ ਦੇ ਲਈ ਉਹਦੇ ਪੈਰਾਮੀਟਰਸ ਦੱਸਦੀ ਹੈ।
ਜੀ। ਜੀ ਜੀ।
ਹਾਈਬ੍ਰਿਡ ਸਿਲੈਕਟ ਕਰ ਲੈ, ਫਿਰ ਉਹ ਕਿੱਦਾਂ ਵਧੀਆ ਲਗਾਉਣਾ, ਕਿੱਦਾਂ ਵੱਧ ਤੋਂ ਵੱਧ ਪਲਾਂਟ ਪਾਪੂਲੇਸ਼ਨ ਲੈਣੀ, ਇੱਕ ਕਿੱਲੇ ਦੇ ਵਿੱਚ ਵੱਧ ਤੋਂ ਵੱਧ ਬਾਇਓਮਾਸ ਝਾੜ ਕਿੱਦਾਂ ਲੈਣਾ।
ਜੀ।
ਉਸ ਤੋਂ ਬਾਅਦ ਪਾਇਨੀਅਰ ਇਹ ਵੀ ਦੱਸਦੀ ਹੈ ਕਿ ਕਿਹੜੀ ਖਾਦ, ਕਿਹੜੀ ਦਵਾਈ ਕਦੋਂ ਪਾਣੀ ਹੈ, ਤਾਂ ਕਿ ਤੁਹਾਡੀ ਕ੍ਰੌਪ ਵਧੀਆ ਹਰੀ ਨਿਖਰ ਕੇ ਕ੍ਰੌਪ ਆਵੇ ਤੁਹਾਡੀ ਵੱਧ ਤੋਂ ਵੱਧ ਉਹਦੇ 'ਚ ਦਾਣਾ ਪਵੇ।
ਜੀ, ਜੀ।
ਕਿਉਂਕਿ ਵੱਧ ਤੋਂ ਵੱਧ ਦਾਣਾ ਜਿੰਨਾ ਆਪਾਂ ਸਾਇਲੇਜ ਦੇ ਵਿੱਚ ਲੈ ਪਾਵਾਂਗੇ, ਉਨੀ ਵਧੀਆ ਕੁਆਲਿਟੀ ਦਾ ਜਿਹੜਾ ਅਸੀਂ ਸਾਇਲੇਜ ਬਣਾ ਪਾਵਾਂਗੇ।
ਜੀ।
ਸੋ ਇਸ ਤਰੀਕੇ ਦੇ ਨਾਲ ਇਹਨਾਂ ਦੇ ਨਾਲ ਜੁੜਿਆ ਹੋਇਆ ਪਾਇਨੀਅਰ ਕੰਪਨੀ ਨੂੰ ਲਗਭਗ ਪੰਜ ਛੇ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ। ਇਹ ਸਾਡੇ ਪੁਰਾਣੇ ਹਾਈਬ੍ਰਿਡ ਅਠਾਰਾਂ ਚੁਤਾਲੀ ਤੋਂ ਉੱਠ ਕਰਕੇ ਹੁਣ ਅੱਗੇ ਅੱਗੇ ਗ੍ਰੈਜੂਏਟ ਹੁੰਦੇ ਹੋਏ ਅਠਾਰਾਂ ਨੱਬੇ ਦਾ ਸਾਇਲੇਜ ਬਣਾਉਣ ਲੱਗੇ ਆ। ਸੋ ਇਸ ਚੀਜ਼ ਦੇ ਹੁਣ ਖੁਦ ਵੀ ਕਾਫੀ ਮਾਹਿਰ ਹੋ ਚੁੱਕੇ ਆ।
ਜੀ।
ਇਹਨਾਂ ਨੂੰ ਪਤਾ ਹੈ ਕਿ ਇਸ ਸਾਇਲੇਜ ਦੇ ਵਿੱਚੋਂ ਮੈਂ ਇੱਕ ਗੱਠ ਦੇ ਵਿੱਚ ਵੱਧ ਤੋਂ ਵੱਧ ਸਾਇਲੇਜ ਕਿੱਦਾਂ ਪੈਕ ਕਰ ਲੈਣਾ।
ਜੀ।
ਪਸ਼ੂ ਨੂੰ ਖਾਣ ਦੇ ਲਈ ਜੋ ਸਭ ਤੋਂ ਵੱਧ ਲੋੜੀਂਦੀ ਚੀਜ਼ ਜਿਹੜੀ ਹੁੰਦੀ, ਉਹਨੂੰ ਆਪਾਂ ਡਰਾਈ ਮੈਟਰ ਆਉਂਦੇ ਹਾਂ।
ਜੀ।
ਸੋ ਇੱਕ ਸੌ ਕਿਲੋ ਸਾਇਲੇਜ ਦੇ ਵਿੱਚ ਅਗਰ ਆਪਾਂ ਗੱਲ ਕਰੀਏ ਤਾਂ ਘੱਟੋ ਘੱਟ ਵੀ ਤੀਹ ਬੱਤੀ ਕਿਲੋ ਡਰਾਈ ਮੈਟਰ ਹੋਵੇ ਤਾਂ ਇੱਕ ਵਧੀਆ ਸਾਇਲੇਜ ਕਹਾਉਂਦਾ।
ਜੀ।
ਅਸੀਂ ਇਹਨਾਂ ਦੀਆਂ ਪਿਛਲੇ ਸਮੇਂ ਦੇ ਵਿੱਚ ਇਹਨਾਂ ਦੀਆਂ ਰਿਪੋਰਟਾਂ ਵੀ ਕੀਤੀਆਂ ਨੇ ਸਾਇਲੇਜ ਦੀਆਂ। ਇਹਨਾਂ ਦੇ ਸਾਇਲੇਜ ਦੇ ਵਿੱਚ ਤੀਹ ਬੱਤੀ ਪਰਸੈਂਟ ਤੋਂ ਹਮੇਸ਼ਾ ਉੱਪਰ ਹੀ ਡਰਾਈ ਮੈਟਰ ਆਉਂਦਾ।
ਜੀ।
ਦੂਜੀ ਜਿਹੜੀ ਮੋਟੀ ਚੀਜ਼ ਹੈ, ਜਦੋਂ ਡਰਾਈ ਮੈਟਰ ਤੁਹਾਨੂੰ ਇੰਨਾ ਮਿਲੇਗਾ ਤਾਂ ਉਹਦੇ ਅੰਦਰ ਜਿਹੜੇ ਦਾਣੇ ਪਏ ਹੋਏ ਨੇ ਸਾਇਲੇਜ ਦੇ ਅੰਦਰ, ਜਿਹੜੀ ਮੱਕੀ ਟੁੱਟ ਕੇ ਪਈ ਹੋਈ ਹੈ ਉਹ ਮੱਕੀ ਦੇ ਵਿਚਲਾ ਸਟਾਰਚ ਵੀ ਓਨਾ ਹੀ ਵੱਧ ਕੇ ਮਿਲੂਗਾ।
ਜੀ, ਜੀ ਜੀ।
ਦੁੱਧ ਨੂੰ ਸਭ ਤੋਂ ਵੱਧ ਪੈਦਾ ਕਰਨ ਦੇ ਲਈ, ਸਭ ਤੋਂ ਵਧੀਆ ਤਰੀਕੇ ਦਾ ਦੁੱਧ ਬਣਾਉਣ ਦੇ ਲਈ ਸਟਾਰਚ ਇੱਕ ਮੁੱਢਲੀ ਚੀਜ਼ ਹੈ ਜਿਹਦੇ ਉੱਤੇ ਕੰਮ ਕੀਤਾ ਜਾਂਦਾ। ਸੋ ਇਹ ਦੋ ਚੀਜ਼ਾਂ ਦੇ ਕੰਪਨੀ ਨੇ ਸ਼ੁਰੂਆਤੀ ਦੌਰ ਦੇ ਵਿੱਚ ਇਹਨਾਂ ਨੂੰ ਦੱਸਿਆ ਸੀ। ਹਾਲੇ ਵੀ ਅਸੀਂ ਟਾਈਮ ਟੂ ਟਾਈਮ ਇਹਨਾਂ ਦੇ ਸਾਇਲੇਜ ਦੀ ਟੈਸਟਿੰਗ ਕਰਦੇ ਹਾਂ ਔਰ ਸਾਡੇ ਕੋਲ ਮਸ਼ੀਨਾਂ ਵੀ ਹੈਗੀਆਂ ਨੇ ਜਿਹੜੇ ਅਸੀਂ ਇਹਨਾਂ ਦੇ ਵਾਸਤੇ, ਇਹਨਾਂ ਦੇ ਤਰ੍ਹਾਂ ਦੇ ਜਿਹੜੇ ਹੋਰ ਵੀ ਸੂਝਵਾਨ ਫਾਰਮਰ ਹੈਗੇ ਨੇ, ਜਿਨ੍ਹਾਂ ਦੇ ਡੋਰ ਸਟੈਪ ਦੇ ਉੱਤੇ ਜਾ ਕਰਕੇ, ਖੇਤ ਦੇ ਉੱਤੇ ਜਾ ਕਰਕੇ ਮਸ਼ੀਨਾਂ ਦੇ ਨਾਲ ਚੈੱਕ ਕਰਦੇ ਹਾਂ।
ਜੀ, ਹੁਣ ਹੈਗੀ ਹੈ ਮਸ਼ੀਨ ਤੁਹਾਡੇ ਕੋਲ?
ਹਾਂਜੀ, ਸਾਡੇ ਕੋਲ ਹੈਗੀ ਹੈ ਮਸ਼ੀਨ।
ਮੈਨੂੰ ਦਿਖਾ ਦਿਓਗੇ ਵੀਡੀਓ ਦੇ ਵਿੱਚ?
ਬਿਲਕੁਲ ਦਿਖਾਵਾਂਗੇ ਜੀ, ਤੁਹਾਨੂੰ ਇੱਕ ਮਸ਼ੀਨ ਵੀ ਦਿਖਾਵਾਂਗੇ, ਪਲੱਸ ਮਸ਼ੀਨ ਦੇ ਥਰੂ ਜਿਹੜੀ ਟੈਸਟਿੰਗ ਹੋ ਰਹੀ ਹੈ, ਕਿੱਦਾਂ ਸਕੈਨ ਕੀਤਾ ਜਾ ਰਿਹਾ, ਉਹ ਵੀ ਦਿਖਾਵਾਂਗੇ।
ਉਹ ਵੀ ਉਹ ਵੀ ਮੈਨੂੰ ਦਿਖਾ ਦਿਓ। ਇੱਕ ਇੱਕ ਮੈਨੂੰ ਡਾਕਟਰ ਸਾਹਿਬ ਹੋਰ ਗੱਲ ਦੱਸ ਦਿਓ। ਚਲੋ ਇਹ ਤਾਂ ਮੈਂ ਇਹਨਾਂ ਤੋਂ ਪੁੱਛ ਵੀ ਲਿਆ, ਕਹਿੰਦੇ ਵੀ ਜਦੋਂ ਅਸੀਂ ਵੱਢ ਦਿੰਨੇ ਆ ਤੇ ਪੈਕ ਉਦੋਂ ਹੀ ਕਰ ਦਿੰਨੇ ਆ, ਕੰਪਰੈਸ ਵੀ ਤਕੜਾ ਕਰਦੇ ਆ, ਕਿਉਂਕਿ ਸਾਈਲੇਜ ਦੀ ਗੰਢ ਕੁਆਂਟਲ ਤੋਂ ਉੱਪਰ ਦਸ ਕਿਲੋ ਹਾਂ ਵੀ ਹਾਂ ਵੀ ਇਹ ਕੰਪਰੈਸ ਜ਼ਿਆਦਾ ਹੋਈ ਹੈ।
ਵੀ ਇੱਕ ਨਿਸ਼ਾਨੀ ਹੈ ਇੱਕ ਵਧੀਆ ਡਰਾਈ ਮੈਟਰ ਦੀ। ਹਾਂਜੀ।
ਇੱਕ ਨਾ ਮੈਨੂੰ ਪਲੀਜ਼ ਜਾਣਕਾਰੀ ਇਹ ਦਿਓ ਕਿ ਬਹੁਤ ਵਾਰ ਕੀ ਕਰਦੇ ਆ ਲੋਕ, ਪਿੱਟਾਂ ਦੇ ਵਿੱਚ ਪਾ ਲੈਂਦੇ ਆ।
ਹਾਂਜੀ ਹਾਂਜੀ।
ਵੇਚਣ ਵਾਲੇ।
ਹਾਂਜੀ।
ਪਿੱਟ ਪਾ ਕੇ ਉਸ ਤੋਂ ਬਾਅਦ ਕੀ ਕਰਦੇ ਆ ਕਿ ਉਹਦੀ ਐਡਵਰਟਾਈਜ਼ ਕਰਦੇ ਆ, ਲੋਕ ਆਉਂਦੇ ਆ, ਫਿਰ ਪਿੱਟ ਚੋਂ ਪੱਟਦੇ ਆ, ਫਿਰ ਉਹਦੀ ਗੱਠ ਬੰਨ੍ਹਦੇ ਆ, ਫਿਰ ਉਹ ਲੋਕਾਂ ਨੂੰ ਦਿੰਦੇ।
ਹੂੰ ਹੂੰ ਜੀ।
ਉਹ ਕਿੰਨਾ ਕੁ ਹੈਲਦੀ ਆ, ਉਹ ਵਾਕਿਆ ਸੇਫ ਹੈਗਾ ਕਿ ਹੈ ਨਹੀਂਗਾ?
ਦੇਖੋ, ਇਹਦੇ ਲਈ ਆਪਾਂ ਇੱਕ ਸਟੈਪ ਪਿੱਛੇ ਜਾਈਏ ਪਹਿਲਾਂ ਕਿ ਸਾਇਲੇਜ ਬਣਦਾ ਕਿੱਦਾਂ, ਸਾਇਲੇਜ ਵਧੀਆ ਬਣਾਉਣ ਦੇ ਲਈ ਜਿਹੜਾ ਕੀ ਪ੍ਰੋਸੈਸ ਕੀ ਹੈ।
ਜੀ ਜੀ ਜੀ
ਸਾਇਲੇਜ ਇੱਕ ਗੈ ਆਕਸੀਜਨ ਦੀ ਗੈਰ ਮੌਜੂਦਗੀ 'ਚ ਬਣਾਇਆ ਜਾਂਦਾ, ਚਾਹੇ ਉਹ ਪਿੱਟ ਦੇ ਵਿੱਚ ਬਣਾਇਆ ਜਾਏ, ਚਾਹੇ ਉਹ ਬੇਲ 'ਚ ਬਣਾਇਆ ਜਾਵੇ।
ਜੀ ਜੀ
ਪਿੱਟ ਦੇ ਵਿੱਚ ਪਾ ਕੇ ਦਬਾਉਣ ਦਾ ਮਤਲਬ ਤੇ ਮਸ਼ੀਨਾਂ ਦੇ ਵਿੱਚ ਦਬਾ ਕਰਕੇ ਬੇਲ 'ਚ ਤਿਆਰ ਕਰਨ ਦਾ ਮਤਲਬ ਇਹਦੇ ਵਿੱਚੋਂ ਹਵਾ, ਆਕਸੀਜਨ ਟੋਟਲੀ ਕੱਢ ਦੇਣੀ ਹੈ।
ਜੀ
ਉਸ ਤੋਂ ਬਾਅਦ ਜਦੋਂ ਉਹਨੂੰ ਚਾਲੀ ਪੰਤਾਲੀ ਦਿਨ ਵਾਸਤੇ ਰੱਖਿਆ ਜਾਂਦਾ ਤਾਂ ਇਹ ਸਾਇਲੇਜ ਤਿਆਰ ਹੋ ਜਾਂਦਾ, ਇਹਨੂੰ ਪਸ਼ੂ ਨੂੰ ਖਿਲਾਇਆ ਜਾਂਦਾ।
ਜੀ ਜੀ
ਇਹਦੇ ਵਿਚਾਲੇ ਦਾ ਹੋਰ ਕੋਈ ਵੀ ਪ੍ਰੋਸੈਸ ਨਹੀਂ ਹੋਣਾ ਚਾਹੀਦਾ।
ਜੀ
ਇਹਦੇ ਵਿਚਾਲੇ ਸਾਇਲੇਜ ਨੂੰ ਪੈਕ ਕਰਨ ਤੋਂ ਲੈ ਕਰਕੇ ਪਸ਼ੂ ਖਿਲਾਉਣ ਦੇ ਵਿਚਾਲੇ ਅਗਰ ਦੁਬਾਰਾ ਛੇੜਛਾੜ ਹੁੰਦੀ ਹੈ, ਗੱਠ ਨੂੰ ਤੋੜਿਆ ਜਾਂਦਾ ਜਾਂ ਪਿੱਟ ਨੂੰ ਖੋਲ੍ਹ ਕੇ ਦੁਬਾਰਾ ਰੀਪੈਕ ਕੀਤਾ ਜਾਂਦਾ, ਤਾਂ ਉਹ ਇੱਕ ਚੰਗਾ ਪ੍ਰੋਸੈਸ ਨਹੀਂ ਮੰਨਿਆ ਜਾਂਦਾ, ਜਿਹਨੂੰ ਪਾਇਨੀਅਰ ਕੰਪਨੀ, ਕੋਟੇਵਾ ਕੰਪਨੀ ਜਿਹੜੀ ਉਹ ਐਨਕਰੇਜ ਨਹੀਂ ਕਰਦੀ ਇਸ ਪ੍ਰੈਕਟਿਸ ਨੂੰ।
ਜੀ ਜੀ ਜੀ।
ਸੋ ਜਿਵੇਂ ਅਸੀਂ ਇੱਕ ਗੱਠ ਨੂੰ ਤੋੜ ਕੇ ਜਾਂ ਸਾਇਲੇਜ ਨੂੰ ਅਸੀਂ ਪਿੱਟ ਦੇ ਵਿੱਚ ਪਾ ਕਰਕੇ ਜਿਹੜੀ ਅੱਜ ਕੱਲ੍ਹ ਕਈ ਜਗ੍ਹਾ ਤੇ ਦੇਖਣ 'ਚ ਪ੍ਰੈਕਟਿਸ ਆ ਰਹੀ ਹੈ, ਉਸ ਪ੍ਰੈਕਟਿਸ ਨੂੰ ਅਸੀਂ ਰეკਮੈਂਡ ਬਿਲਕੁਲ ਨਹੀਂ ਕਰਦੇ, ਕਿਉਂਕਿ ਇੱਕ ਵਾਰੀ ਸਾਇਲੇਜ ਨੂੰ ਕੱਢਣ ਤੋਂ ਬਾਅਦ ਜਦੋਂ ਅਸੀਂ ਪੈਕ ਕਰਨਾ, ਤੋੜਨਾ, ਉਹਦੇ ਵਿੱਚ ਦੁਬਾਰਾ ਆਕਸੀਜਨ ਘੁਸ ਜਾਏਗੀ।
ਉਹ ਸੇਫ ਨਹੀਂਗਾ। ਜੀ ਜੀ ਆਕਸੀਜਨ ਵੜ ਗਈ ਤੇ
ਆਕਸੀਜਨ ਵੜ ਗਈ ਤਾਂ ਉਹਦੇ ਅੰਦਰ ਦੁਬਾਰਾ ਉੱਲੀ, ਜ਼ਹਿਰ ਜਾਂ ਇਸ ਟਾਈਪ ਦੀਆਂ ਚੀਜ਼ਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ।
ਸ਼ੁਰੂ ਹੋ ਗਈਆਂ।
ਸੋ ਕੁੱਲ ਮਿਲਾ ਕੇ ਇਹ ਚੀਜ਼ਾਂ ਭਾਜੀ ਕਿ ਸਾਇਲੇਜ ਇੱਕ ਵਾਰੀ ਪੱਟਣ ਤੋਂ ਬਾਅਦ, ਖੋਲ੍ਹਣ ਤੋਂ ਬਾਅਦ ਚੌਵੀ ਤੋਂ ਅਠਤਾਲੀ ਘੰਟੇ ਦੇ ਵਿੱਚ ਦੁਬਾਰਾ ਡੰਗਰ ਨੂੰ ਫੀਡ ਕਰ ਦੇਣਾ ਚਾਹੀਦਾ।
ਹਾਂ, ਉਸ ਤੋਂ ਬਾਅਦ ਉਹ ਖਤਰਨਾਕ ਹੋ ਗਿਆ।
ਅਗਰ ਤੁਹਾਡੀ ਅਗਰ ਤੁਹਾਡੀ ਕੰਪੈਕਸ਼ਨ, ਤੁਹਾਡੀ ਪੈਕਿੰਗ ਦੁਬਾਰਾ ਇੰਨਾ ਕੁ ਟਾਈਮ ਹੀ ਸਿਰਫ ਕੱਢਦੀ ਹੈ ਕਿ ਚੌਵੀ ਅਠਤਾਲੀ ਘੰਟੇ ਦੇ ਵਿੱਚ ਤੁਸੀਂ ਖਿਲਾ ਸਕਦੇ ਹੋ, ਤਾਂ ਕੋਈ ਪ੍ਰੋਬਲਮ ਨਹੀਂ ਕਰਦਾ। ਅਗਰ ਉਹਨੂੰ ਤੁਸੀਂ ਲੰਬੇ ਸਮੇਂ ਵਾਸਤੇ ਰਹਿ ਕਰਕੇ ਦੁਬਾਰਾ ਰੀਪੈਕ ਕਰਕੇ ਰੱਖਦੇ ਹੋ ਜਾਂ ਇਦਾਂ ਕਰਦੇ ਹੋ, ਤਾਂ ਇਹ ਪ੍ਰੈਕਟਿਸ ਸਹੀ ਨਹੀਂ ਹੈਗੀਆਂ, ਅਸੀਂ ਇਹਨੂੰ ਰეკਮੈਂਡ ਨਹੀਂ ਕਰਾਂਗੇ।
ਜਿਵੇਂ ਯਾਰ ਸਿੱਧੀ ਗੱਲ ਆ ਵੀ ਕਣਕ ਨੂੰ ਤਾਂ ਭਾਵੇਂ ਤੁਸੀਂ ਦੋ ਸਾਲ ਸਾਂਭ ਲਓ, ਪਰ ਹੁਣ ਰੋਟ ਆਟਾ ਗੁੰਨੇ ਵੇ ਨੂੰ ਥੋੜ੍ਹਾ ਦੋ ਸਾਲ ਸਾਂਭ ਲਓਗੇ।
ਬਹੁਤ ਸਹੀ, ਬਹੁਤ ਸਹੀ ਹੈ ਜੀ, ਬਹੁਤ ਸਹੀ।
ਹੈਂ, ਜਦੋਂ ਉਹਨੂੰ ਵਿੱਚ ਰਲ ਗਏ ਫਿਰ ਤਾਂ ਤੁਹਾਨੂੰ ਪਕਾ ਕੇ ਖਾਣਾ ਹੀ ਪੈਣਾ।
ਖਾਣਾ ਹੀ ਪੈਣਾ। ਇਹ ਵੀ ਉਦਾਂ ਹੀ ਹੈ ਜੀ, ਇਹ ਇੱਕ ਵਾਰੀ ਖੋਲ੍ਹ ਲਿੱਤਾ ਤਾਂ ਚੌਵੀ ਤੋਂ ਅਠਤਾਲੀ ਘੰਟੇ ਦੇ ਵਿੱਚ ਡੰਗਰ ਨੂੰ ਖਿਲਾਉਣਾ ਹੀ ਖਿਲਾਉਣਾ।
ਜੀ ਹਾਂ, ਵੀ ਉਹ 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 ਮਤਲਬ ਕਹਿਣ ਤੋਂ ਭਾਵ ਉਹ ਖਤਰਨਾਕ ਆ, ਤੇ ਇਹ ਸਾਡੇ ਬੰਦੇ ਖਤਰਨਾਕ ਵਾਲੇ ਕੰਮ ਤੋਂ ਦੂਰ ਆ।
ਬਿਲਕੁਲ ਜੀ, ਇਹ ਬਿਲਕੁਲ ਦੂਰ ਨੇ।
ਜੀ
ਮੈਂ ਇਹਨਾਂ ਇਨਫੈਕਟ ਇਹਨਾਂ ਦੇ ਇਹਨਾਂ ਨੂੰ ਇਸ ਚੀਜ਼ ਦੀ ਨੌਬਤ ਹੀ ਨਹੀਂ ਆਉਂਦੀ ਕਿਸੇ ਗੱਠ ਨੂੰ ਤੋੜ ਕੇ ਦੁਬਾਰਾ ਪੈਕ ਕੀਤਾ ਜਾਏ ਜਾਂ ਪਿੱਟ 'ਚੋਂ ਪੈਕ ਕੀਤਾ ਜਾਏ, ਕਿਉਂਕਿ ਮੈਂ ਸੀਜ਼ਨ ਦੀ ਸਟਾਰਟਿੰਗ ਦੇ ਵਿੱਚ ਵੀ ਇੱਥੇ ਆਇਆ ਸੀਗਾ ਇਹਨਾਂ ਦੇ ਕੋਲ, ਜਦੋਂ ਇਹਨਾਂ ਦੇ ਹਾਰਵੈਸਟਿੰਗ ਚੱਲ ਰਹੀ ਸੀਗੀ, ਬੜੀ ਵਧੀਆ ਸਟੇਜ ਦੇ ਉੱਤੇ ਹਾਰਵੈਸਟਿੰਗ ਕਰ ਰਹੀ ਸੀ।
ਜੀ ਜੀ ਜੀ
ਹਾਫ ਮਿਲਕ ਲਾਈਨ ਉਹਨੂੰ ਆਪਾਂ ਬੋਲਦੇ ਨੇ, ਅੱਧੇ ਦੁੱਧ ਦੇ ਦਾਣੇ ਜਦੋਂ ਹੁੰਦੇ ਆ ਨਾ, ਉਹਦੇ ਅੰਦਰ ਸਟਾਰਚ ਕਾਫੀ ਭਰ ਜਾਂਦਾ।
ਜੀ ਜੀ
ਇਹ ਪੂਰਾ ਸਟਾਰਚ ਭਰ ਕੇ ਜਿਹੜਾ ਹੈਗਾ ਉਸ ਸਟੇਜ ਦੇ ਉੱਤੇ ਹਾਰਵੈਸਟਿੰਗ ਕਰਦੇ ਆ। ਜਿੱਦਾਂ ਪਾਇਨੀਅਰ ਕੰਪਨੀ ਸਾਡਾ ਇਹ ਸਾਇਲੇਜ ਜ਼ੋਨ ਜਿਹੜਾ ਇਹ ਰეკਮੈਂਡ ਕਰਦਾ, ਉਸੇ ਤਰ੍ਹਾਂ ਹੀ ਹਾਰਵੈਸਟਿੰਗ ਕਰਦੇ ਆ ਔਰ ਵਧੀਆ ਇਸ ਚੀਜ਼ ਦਾ ਝਾੜ ਲੈਂਦੇ ਆ।
ਜੀ ਜੀ।
ਸੋ ਉਹਨਾਂ ਦਿਨਾਂ ਦੇ ਵਿੱਚ ਵੀ ਅੱਜ ਤੋਂ ਇੱਕ ਮਹੀਨਾ ਪਹਿਲੇ ਜਦੋਂ ਇਹਨਾਂ ਨੇ ਬਣਾਉਣਾ ਸ਼ੁਰੂ ਕੀਤਾ ਸੀ, ਉਦੋਂ ਹੀ ਇਹਨਾਂ ਦਾ ਤਾਂ ਸਾਇਲੇਜ ਵਿਕਣਾ ਸ਼ੁਰੂ ਹੋ ਗਿਆ। ਇਸ ਕਰਕੇ ਇਹਨਾਂ ਦੇ ਤਾਂ ਨੌਬਤ ਹੀ ਨਹੀਂ ਆਉਂਦੀ ਇਸ ਚੀਜ਼
ਹਾਂ, ਮਤਲਬ ਕਹਿਣ ਤੋਂ ਭਾਵ ਇਹ ਸਾਇਲੇਜ ਆਪਾਂ ਕਹਿ ਸਕਦੇ ਵੀ ਦੋ ਵੱਡੇ ਘਰਾਣਿਆਂ ਦੀ ਇੱਜ਼ਤ ਦਾ ਸਵਾਲ ਹੈ, ਇੱਕ ਪਾਇਨਰ ਦਾ ਤੇ ਇੱਕ ਬਾਪੂ ਜੋਗਿੰਦਰ ਸਿੰਘ ਹੋਣਾ ਦਾ। ਵੀ ਆਪਾਂ ਕਹਿ ਸਕਦੇ ਹਾਂ ਵੀ ਇਹ ਦੋਨੇ ਆਪਦੀ ਧਿਆਨ ਰੱਖਦੇ ਆ, ਇਸੇ ਕਰਕੇ ਸਮੇਂ-ਸਮੇਂ ਇੱਕ ਦੂਜੇ ਤੇ ਵੀ ਨਿਗਾਹ ਵੀ ਰੱਖਦੇ, ਸਲਾਹ ਵੀ ਕਰਦੇ ਆ। ਮਾੜਾ ਜਿਹਾ ਚੈੱਕ ਕਰੀਏ ਜੀ, ਆਜੋ ਆਜੋ, ਕੋਈ ਵੀ ਆਪਾਂ ਖੋਲਦੇ ਹਾਂ।
ਜੀ। ਹਾਂਜੀ ਹਾਂਜੀ
ਡਾਕਟਰ ਸਾਹਿਬ ਸਾਨੂੰ ਨਾ ਖੋਲ ਕੇ ਵਿਖਾ ਦਿਓ ਕੋਈ ਵੀ ਇੱਕ, ਉਹਦੇ ਵਿੱਚ ਚੈੱਕ ਕਰਕੇ ਦਿਖਾ ਦਿਓ।
ਜੀ।
ਆਹ ਪਿਆ ਮੀਟਰ।
ਜੀ।
ਅੱਛਾ, ਆਹ ਮੀਟਰ ਹੈ ਜਿਹੜਾ ਚੈੱਕ ਕਰੂਗਾ।
ਇਹ ਜੀ ਇਸ ਮਸ਼ੀਨ ਬਾਰੇ ਥੋੜ੍ਹਾ ਜਿਹਾ ਮੈਂ ਤੁਹਾਨੂੰ ਦੱਸਦਾ। ਇਹ basically N I R technology ਤੇ ਆਧਾਰਿਤ ਮਸ਼ੀਨ ਹੈ।
ਜੀ।
ਨੀਅਰ ਇਨਫਰਾਰੈਡ ਟੈਕਨੋਲੋਜੀ ਇਹਨੂੰ ਬੋਲ ਦਿੰਦੇ ਆ।
ਜੀ।
ਡਾਇਨਾਮਿਕਾ ਜਨਰਲ ਕੰਪਨੀ, ਜਿਹੜੀ ਇਟਲੀ ਦੀ ਮਸ਼ਹੂਰ ਕੰਪਨੀ ਹੈ, ਜਿਹੜੀ ਸਾਈਲੇਜ ਟੈਸਟਿੰਗ ਜਾਂ ਹੋਰ ਫੀਲਡ ਟੈਸਟਿੰਗ ਦੇ ਟੂਲਸ ਬਣਾਉਂਦੀ ਹੈ, ਉੱਥੋਂ ਹੀ ਕੰਪਨੀ ਨੇ ਇੰਪੋਰਟ ਕੀਤੀ ਹੈ ਮਸ਼ੀਨ।
ਜੀ। ਜੀ।
ਔਰ ਇਹ ਮਸ਼ੀਨ ਦੇ ਨਾਲ ਅਸੀਂ ਫਾਰਮਰ ਦੇ ਡੋਰ ਸਟੈਪ ਤੇ ਜਾ ਕਰਕੇ ਉਹਦਾ ਸਾਈਲੇਜ ਟੈਸਟ ਕਰਦੇ ਹਾਂ।
ਜੀ।
ਡੋਰ ਸਟੈਪ ਤੇ ਜਾ ਕਰਕੇ ਸਾਈਲੇਜ ਟੈਸਟ ਕਰਨ ਦਾ ਇਹ ਫਾਇਦਾ ਹੈਗਾ ਕਿ ਫਾਰਮਰ ਜੋ ਅੱਜ ਦੀ ਡੇਟ ਦੇ ਵਿੱਚ ਆਪਣੇ ਪਸ਼ੂ ਨੂੰ ਖਿਲਾ ਰਿਹਾ, ਮੌਕੇ ਤੇ ਹੀ ਉਹਦੀ ਟੈਸਟਿੰਗ ਹੁੰਦੀ ਹੈ, ਉਹਨੂੰ ਪੰਦਰਾਂ ਵੀਹ ਦਿਨ ਜਾਂ ਪੱਚੀ ਦਿਨ ਵੇਟ ਕਰਨ ਦੀ ਲੋੜ ਨਹੀਂ ਪੈਂਦੀ ਕਿਸੇ ਲੈਬ ਦੇ ਰਿਜ਼ਲਟ ਦੀ।
ਜੀ। ਜੀ ਜੀ ਜੀ।
ਸੋ ਇਹਦੇ ਥਰੂ ਆਪਾਂ ਤੁਹਾਨੂੰ ਕੋਈ ਵੀ ਇੱਕ ਸਾਈਲੇਜ ਟੈਸਟ ਕਰਕੇ ਦਿਖਾ ਦਿੰਦੇ ਹਾਂ।
ਆਹ ਸੀ ਆਹ ਸੀ ਖੋਲ੍ਹਿਆ ਜੀ, ਖੋਲ੍ਹਿਆ ਖੋਲ੍ਹਿਆ ਮੁੰਡਿਆਂ ਨੇ ਖੋਲ੍ਹਿਆ, ਕਿਉਂਕਿ ਸਾਡੇ ਵਰਗੇ ਬੰਦਿਆਂ ਕੋਲ ਤਾਂ ਵੱਧ ਤੋਂ ਵੱਧ ਆਹੀ ਹੁੰਦਾ ਜੀ, ਚਾਕੂ ਨਾਲ ਖੋਲ੍ਹਿਆ ਤੇ ਐਂ ਦੇਖ ਲੈ ਲੈ ਵੀ ਦਾਣੇ ਬਹੁਤ ਆ ਬਈ, ਦਾਣੇ ਬਹੁਤ ਆ, ਐਦੂ ਵੱਧ ਕੁਝ ਕਹਿ ਨਹੀਂ ਸਕਦੇ ਜੀ।
ਇਹਨੂੰ ਖੋ
ਪਰ ਆਹ ਮਸ਼ੀਨ ਦੱਸੂਗੀ ਇਹਦੇ ਵਿੱਚ ਕੀ ਬਹੁਤ ਆ ਤੇ ਕੀ ਘੱਟ ਆ।
ਇੱਕ ਮਿੰਟ ਭਾਜੀ, ਆ ਪਕੜਨਾ ਮਸ਼ੀਨ ਨੂੰ ਤੁਸੀਂ। ਸਾਈਲੇਜ ਦੀ ਖਾਸੀਅਤ ਦੇ ਇੱਕ ਹੋਰ ਤੁਹਾਨੂੰ ਮੈਂ ਚੀਜ਼ ਦੱਸਦਾ। ਸਭ ਤੋਂ ਮੋਟੀ ਚੀਜ਼ ਜਿਹੜੀ ਹੈਗੀ ਜੀ, ਇੱਕ ਤਾਂ ਭਾਜੀ ਨੇ ਜਿੱਦਾਂ ਦੱਸਿਆ ਦਾਣੇ ਬਹੁਤ ਨੇ, ਹਨਾ।
ਜੀ ਜੀ ਜੀ।
ਦੂਸਰਾ ਇਹਨਾਂ ਦੇ ਵਿੱਚ ਜਦੋਂ ਤੁਸੀਂ ਦੇਖੋਗੇ ਨਾ ਤਾਂ ਇੱਕ ਇੰਪੋਰਟੈਂਟ ਚੀਜ਼ ਜਿਹੜੀ ਹੈਗੀ ਹੈ, ਇਹ ਦਾਣਿਆਂ ਦੇ ਵਿਚਲੇ ਸਟਾਰਚ ਦੀ ਅਵੇਲੇਬਿਲਟੀ ਆ।
ਜੀ ਜੀ।
ਜਿੰਨੇ ਦਾਣੇ ਨੇ, ਤੁਸੀਂ ਕੋਈ ਸਬੂਤੇ ਦਾਣੇ ਨਹੀਂ ਦੇਖ ਰਹੇ ਇੱਥੇ।
ਜੀ, ਇਹ ਫਿੱਸੇ ਹੋਏ ਆ ਜੀ।
ਇਹ ਸਾਰੇ ਦਾਣਿਆਂ ਨੂੰ ਕੱਟ ਲੱਗਾ ਆ। ਇਹ ਦੇਖੋ ਜੀ,
ਜੀ।
ਇਹ ਦੇਖੋ, ਸਾਰੇ ਦਾਣੇ ਟੁੱਟੇ ਹੋਏ ਨੇ। ਤਾਂ ਇੱਕ ਸਾਈਲੇਜ ਦੀ ਅੱਛੀ ਕੁਆਲਿਟੀ ਵਾਸਤੇ ਇਹ ਬਹੁਤ ਵੱਡਾ ਪੈਰਾਮੀਟਰ ਹੈ ਕਿ ਦਾਣੇ ਤਾਂ ਹੋਣ ਪਰ ਦਾਣੇ ਟੁੱਟੇ ਹੋਏ ਹੋਣ, ਦੁਫਾੜ ਤੇ ਫਾੜ ਹੋਏ ਹੋਣ ਦਾਣੇ, ਕਿਉਂਕਿ ਅਗਰ ਅਦਰਵਾਈਜ਼ ਅਗਰ ਦਾਣੇ ਦੁਫਾੜ ਜਾਂ ਤਿਫਾੜ ਨਹੀਂ ਹੁੰਦੇ ਤਾਂ ਉਹ ਐਨੀਮਲ ਦੇ ਗੋਬਰ ਦੇ ਥਰੂ ਬਾਹਰ ਆ ਜਾਂਦੇ ਨੇ, ਉਹ ਦਾਣਿਆਂ ਦਾ ਜਿਹੜਾ ਉਹ ਵੇਸਟੇਜ ਹੋ ਜਾਂਦੀ ਹੈ।
ਜੀ ਜੀ। ਜੀ। ਜੀ ਬਾਹਰ ਆ ਜਾਂਦੇ। ਜੀ।
ਸੋ ਇਹ ਬਹੁਤ ਹੀ ਵਧੀਆ ਤਰੀਕੇ ਦਾ ਉਮਦਾ ਸਾਈਲੇਜ ਬਣਿਆ ਹੋਇਆ। ਤੁਸੀਂ ਦੇਖੋ, ਅਗਰ ਦਾਣੇ ਤੋੜ ਕਰਕੇ ਵੀ ਵਹਿੰਦੇ ਹੋ ਤਾਂ ਦਾਣੇ ਅੰਦਰ ਕਾਫੀ ਹੱਦ ਤੱਕ ਜਿਹੜੇ ਪੱਕੇ ਹੋਏ ਦਾਣੇ ਨੇ, ਜਿਹਦਾ ਅੰਦਰਲਾ ਸਟਾਰਚ ਜਿਹੜਾ ਹੈਗਾ ਉਹ ਖੂਬ ਬਣਿਆ ਹੋਇਆ, ਜਿਹੜਾ ਐਨੀਮਲ ਦਾ ਦੁੱਧ ਵਧਾਉਣ ਦੇ ਵਿੱਚ ਜਿਹੜਾ ਹੈਲਪ ਕਰੂਗਾ।
ਜੀ ਜੀ।
ਸੋ ਅਸੀਂ ਇਸ ਤਰ੍ਹਾਂ ਜੀ ਸਾਈਲੇਜ ਨੂੰ ਲੈਂਦੇ ਹਾਂ, ਹਨਾ। ਸਭ ਤੋਂ ਪਹਿਲਾਂ ਇੱਕ ਤਾਂ ਹੈਗਾ ਜੀ ਮਸ਼ੀਨ ਨਾਲ ਚੈੱਕ ਕਰਨ ਦਾ ਇਹਨੂੰ ਤਰੀਕਾ, ਉਹ ਤੁਹਾਨੂੰ ਦੱਸ ਦਿੰਦੇ ਹਾਂ।
ਜੀ
ਇੱਕ ਹੈਗਾ ਇਹਨੂੰ ਮੋਟੇ ਤਰੀਕੇ ਨਾਲ, ਦੇਸੀ ਤਰੀਕੇ ਨਾਲ ਚੈੱਕ ਕਰਨ ਦਾ ਤਰੀਕਾ।
ਜੀ ਜੀ।
ਸਾਈਲੇਜ ਕੱਟ ਕਰਕੇ ਉਹਨੂੰ ਤੁਸੀਂ ਦੋਵਾਂ ਹੱਥਾਂ ਦੇ ਵਿੱਚ ਦਬਾ ਕਰਕੇ ਰੱਖੋ, ਇੱਕ ਮਿੰਟ ਤੱਕ ਦਬਾ ਕਰਕੇ ਉਹਨੂੰ ਰੱਖਣਾ ਟਾਈਟਲੀ ਬਿਲਕੁਲ।
ਜੀ ਜੀ। ਜੀ।
ਅਗਰ ਤਾਂ ਉਹਦੇ ਵਿੱਚੋਂ ਪਾਣੀ ਨਿਚੜਦਾ ਹੋਇਆ ਤੁਹਾਨੂੰ ਦਿਖਾਈ ਦਿੰਦਾ, ਇਹਦਾ ਮਤਲਬ ਇਹਦੇ ਅੰਦਰ ਸੁੱਕਾ ਮਾਦਾ ਜਿਹੜਾ ਉਹ ਘੱਟ ਹੈ।
ਜੀ। ਜੀ ਜੀ।
ਅਗਰ ਤੁਹਾਨੂੰ ਪਾਣੀ ਨਿਚੜਦਾ ਹੋਇਆ ਨਹੀਂ ਦਿਖਦਾ ਤਾਂ ਇਹਦੇ ਅੰਦਰ ਸੁੱਕਾ ਮਾਦਾ ਪੂਰਾ ਹੈ।
ਜੀ ਜੀ।
ਇੱਕ ਗੇਂਦ ਜੀ ਬਣ ਗਈ, ਤੁਹਾਡੇ ਹੱਥ ਤੇ ਠਹਿਰੀ ਹੋਈ ਹੈ।
ਜੀ ਜੀ।
ਸੋ ਇਹਦਾ ਮਤਲਬ ਇਹ ਇੱਕ ਅੱਛੇ ਡਰਾਈ ਮੈਟਰ ਵਾਲਾ, ਅੱਛੇ ਸਟਾਰਚ ਵਾਲਾ, ਜਿਹੜਾ ਕਿ ਸਾਨੂੰ ਦਾਣੇ ਤੋਂ ਦਿਖ ਹੀ ਰਿਹਾ, ਇਹ ਉਹ ਵਾਲਾ ਸਾਈਲੇਜ ਹੈ ਜੀ।
ਜੀ। ਵੀ ਜੇ ਆ ਵੀ ਨਾ ਬਣੀ ਫਿਰ ਆਪਾਂ ਕਹਿ ਲਈਏ ਲੋੜ ਤੋਂ ਜ਼ਿਆਦਾ ਸੁੱਕਾ,
ਲੋੜ ਤੋਂ ਜ਼ਿਆਦਾ ਸੁੱਕਾ, ਬਿਲਕੁਲ ਸਹੀ ਕਿਹਾ ਤੁਸੀਂ। ਜੇ ਜੇਕਰ
ਵੀ ਜਿਵੇਂ ਆਪਾਂ ਪੈਲੀ ਦੀ ਗਿੱਲ ਬੱਤਰ ਚੈੱਕ ਕਰਦੇ ਆ, ਉਹ ਚੀਜ਼ ਹੈ।
ਉਹੀ ਚੀਜ਼, ਜੇਕਰ ਅਸੀਂ ਇਦਾਂ ਗੇਂਦ ਨਹੀਂ ਬਣਦੀ, ਤੂੜੀ ਦੀ ਤਰ੍ਹਾਂ ਇਹ ਬਾਰ-ਬਾਰ ਬਾਰ-ਬਾਰ ਹੱਥ ਤੇ ਖਿੱਲਰ ਜਾ ਰਿਹਾ, ਯਾਨੀ ਕਿ ਰੁਕ ਨਹੀਂ ਪਾ ਰਿਹਾ, ਤਾਂ ਇਹ ਜ਼ਿਆਦਾ ਸੁੱਕਾ ਹੋ ਗਿਆ।
ਜੀ।
ਡਰਾਈ ਮੈਟਰ ਤਾਂ ਇਹਦੇ ਵਿੱਚ ਜ਼ਿਆਦਾ ਹੋਊਗਾ ਬਟ ਇਹਦੀ ਫਰਮੈਂਟੇਸ਼ਨ ਨਹੀਂ ਹੋ ਪਾਊਗੀ, ਕਿਉਂਕਿ ਇਹ ਇਕੱਠਾ ਨਹੀਂ ਹੋਊਗਾ ਹਵਾ ਬਾਹਰ ਕੱਢਣ ਵਾਸਤੇ।
ਜੀ ਜੀ ਜੀ।
ਤੋ ਇਸ ਕਰਕੇ ਇੱਕ ਜਿਹੜੀ ਅੱਛਾ ਸੁੱਕਾ ਮਾਦਾ ਤੀਹ ਤੋਂ ਪੈਂਤੀ ਪਰਸੈਂਟ, ਛੱਤੀ ਪਰਸੈਂਟ ਤੱਕ ਜਿਹੜਾ ਵਧੀਆ ਮੰਨਿਆ ਜਾਂਦਾ। ਇਸ ਤੋਂ ਜ਼ਿਆਦਾ ਵੀ ਅਗਰ ਚਲਿਆ ਜਾਂਦਾ ਤਾਂ ਥੋੜਾ ਉਹ ਵੀ ਪ੍ਰੋਬਲਮੈਟਿਕ ਹੋ ਸਕਦਾ ਵਧੀਆ ਸਾਇਲੇਜ ਬਣਾਉਣ ਵਾਸਤੇ, ਔਰ ਘੱਟ ਵੀ ਨਹੀਂ ਹੋਣਾ ਚਾਹੀਦਾ।
ਜੀ ਜੀ।
ਹੁਣ ਇਹਨੂੰ ਆਪਾਂ ਸਾਇਲੇਜ ਨੂੰ ਟੈਸਟ ਕਰਕੇ ਦਿਖਾਉਂਦੇ ਆ ਤੁਹਾਨੂੰ।
ਜੀ।
ਠੀਕ ਹੈ ਜੀ, ਅਸੀਂ ਬੇਲ ਦੇ ਵਿੱਚੋਂ ਫੜ ਕਰਕੇ ਇਹਨੂੰ ਸੈਂਪਲ ਲਿਆ।
ਜੀ।
ਇਹ ਜਿਹੜੀ ਮਸ਼ੀਨ ਹੈ, ਇਹ ਬੇਸਿਕਲੀ ਇਹਦੀ ਸਕੈਨਿੰਗ ਕਰੂਗੀ।
ਜੀ।
ਸਕੈਨਿੰਗ ਦੇ ਥਰੂ ਜਿਹੜਾ ਇੱਥੇ ਰਿਜ਼ਲਟ ਆਊਗਾ, ਉਹ ਇਹਦੇ ਦੱਸੂਗਾ ਕਿ ਇਹਦੇ ਪੈਰਾਮੀਟਰ ਕੀ ਨੇ, ਇਹਦੇ ਸੁੱਕਾ ਮਾਦਾ ਕਿੰਨਾ, ਇਹਦੇ ਅੰਦਰ ਸਟਾਰਚ ਕਿੰਨੀ ਹੈ।
ਜੀ। ਜੀ। ਜੀ।
ਠੀਕ ਹੈ ਜੀ, ਅਸੀਂ ਜਿੱਦਾਂ ਹੁਣ ਇਹ ਮਸ਼ੀਨ ਦੇ ਥਰੂ ਅਸੀਂ ਇਹਦੇ ਸਕੈਨਸ ਕਰਾਂਗੇ।
ਲੈਬਾਰਟਰੀ ਲੈ ਕੇ ਜਾਣ ਦੀ ਲੋੜ ਨਹੀਂ।
ਇਹ ਲੈਬੋਰਟਰੀ ਫਾਰਮਰ ਦੇ ਫੀਲਡ ਤੱਕ ਆ ਗਈ ਹੈ ਜੀ।
ਹਾਂਜੀ, ਚਲਦੀ ਫਿਰਦੀ
ਚਲਦੀ ਫਿਰਦੀ ਲੈਬੋਰਟਰੀ ਹੈ ਜੀ।
ਸੋ ਪਾਇਨੀਅਰ ਕੰਪਨੀ ਦੀ ਦੇਖੋ ਜੀ ਇਹੀ ਇੱਕ ਕੋਸ਼ਿਸ਼ ਹੈ ਕਿ ਫਾਰਮਰ ਨੂੰ ਖਾਲੀ ਸਾਇਲੇਜ ਦੇ ਲਈ ਬੀਜ ਨਾ ਦੇ ਕਰਕੇ ਸਾਇਲੇਜ ਵਧੀਆ ਕਿੱਦਾਂ ਬਣਾਉਣਾ ਹੈ, ਠੀਕ ਹੈ ਜੀ, ਔਰ ਉਹਨੂੰ ਚੈੱਕ ਕਿੱਦਾਂ ਕਰਨਾ ਹੈ ਔਰ ਅੱਗੇ ਐਨੀਮਲ ਨੂੰ ਖਿਲਾਉਣਾ ਕਿੱਦਾਂ, ਇਹਨਾਂ ਸਭ ਚੀਜ਼ਾਂ ਦੇ ਉੱਤੇ ਕੰਮ ਕੀਤਾ ਜਾਵੇ ਜੀ।
ਇਨਵੈਸਟ ਕਰ ਰਿਹਾ ਜੀ। ਹੂੰ ਹੂੰ ਜੀ।
ਸੋ ਇਹ ਮਸ਼ੀਨ ਇਸ ਟਾਈਮ ਸਕੈਨਸ ਕਰ ਰਹੀ ਹੈ ਇਹਦੇ।
ਜੀ।
ਠੀਕ ਹੈ ਜੀ, ਲਗਭਗ ਪੰਜ ਸਕੈਨ ਕਰੇਗੀ, ਪੰਜਾਂ ਸਕੈਨਾਂ ਦੀ ਇੱਕ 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 ਰਿਪੋਰਟ ਆਏਗੀ ਇਸ ਤਰ੍ਹਾਂ ਦੀ।
ਇੱਕ ਰਿਪੋਰਟ ਆ ਜੂਗੀ।
ਸੋ ਇਸ ਤਰੀਕੇ ਦੇ ਨਾਲ ਅਸੀਂ ਦੋ ਜਾਂ ਤਿੰਨ ਰਿਪੋਰਟਾਂ ਲੈ ਕਰਕੇ
ਐਵਰੇਜ।
ਜੀ।
ਆਮ ਤੌਰ ਤੇ ਉਹਦੀ ਐਵਰੇਜ ਲੈ ਲੈਂਦੇ ਆ।
ਜੀ।
ਉਹ ਐਵਰੇਜ ਜਿਹੜੀ ਹੈ ਉਹ ਦੱਸ ਦਿੰਦੀ ਹੈ ਸਾਨੂੰ ਪੂਰੇ ਲੋਟ ਦੀ ਐਵਰੇਜ ਕਿੰਨੀ ਕੁ ਆ ਰਹੀ ਹੈ, ਕਿੱਥੋਂ ਤੱਕ ਆ ਰਹੀ ਹੈ ਜੀ।
ਹਾਂ, ਠੀਕ ਹੈ ਜੀ। ਉਹ ਉਹ ਉਹਦੀ ਉਹਦੀ ਇੱਕ ਅਲੱਗ ਐਵਰੇਜ ਬਣ ਜਾਂਦੀ ਆ।
ਹਾਂਜੀ ਹਾਂਜੀ
ਆਹ ਤਾਂ ਜਸਟ ਆਪਾਂ ਇੱਕ ਦੇਖਣ ਵਾਸਤੇ ਇੱਕ ਗੱਠ ਖੋਲੀ ਆ ਜੀ।
ਹਾਂਜੀ, ਇੱਕ ਗੱਠ ਖੋਲੀ ਹੈ ਜੀ।
ਹੁਣ ਇਹ ਕੀ ਰਿਪੋਰਟ ਦਿੱਤੀ ਹੈ ਜੀ ਇਹਨੇ?
ਸੋ ਇਹ ਰਿਪੋਰਟ ਦੇ ਮੁਤਾਬਕ ਜਿਹੜਾ ਇਹਨਾਂ ਦਾ ਇਹਨਾਂ ਦਾ ਜਿਹੜਾ ਦੇਖੋ ਜੀ ਸਟਾਰਚ ਆਇਆ, ਲਗਭਗ ਸਭ ਤੋਂ ਮੇਨ ਚੀਜ਼ ਜਿਹੜੀ ਸਟਾਰਚ ਹੈ ਉਹ ਸਭ ਤੋਂ, ਜਿੱਦਾਂ ਆਪਾਂ ਮਨੁੱਖੀ ਖੂਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਆਪਾਂ ਕਹਿੰਦੇ ਹਾਂ ਹੀਮੋਗਲੋਬਿਨ ਇੱਕ ਅੱਛਾ ਤੁਹਾਡਾ ਪੈਰਾਮੀਟਰ ਹੈਗਾ ਡਿਸਾਈਡ ਕਰਨ ਦੇ ਲਈ ਕਿ ਖੂਨ ਪੂਰਾ ਹੈ ਜਾਂ ਨਹੀਂ ਹੈ।
ਪ੍ਰੀਤ ਕਰੀ ਕੈਮਰਾ ਉੱਤੇ ਜੀ। ਜੀ। ਜੀ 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 ਜੀ।
ਉਹ ਚੀਜ਼ ਇਹ ਡਿਸਾਈਡ ਕਰਦੀ ਹੈ ਇਹੀ ਸਾਇਲੇਜ ਦੀ ਜਿਹੜੀ ਰਿਪੋਰਟ, ਸਟਾਰਚ ਅਗਰ ਜ਼ਿਆਦਾ ਹੈ ਤਾਂ ਉਹ ਸਭ ਤੋਂ ਵਧੀਆ ਸਾਇਲੇਜ ਮੰਨਿਆ ਜਾਊਗਾ।
ਜੀ
ਸੋ ਇਸ ਤਰੀਕੇ ਦੇ ਨਾਲ ਤੁਸੀਂ ਦੇਖਿਆ ਕਿ ਜਿੱਦਾਂ ਵਿਦਇਨ ਦਸ ਸੈਕਿੰਡ ਜਿਹੜੀ ਹੈ ਇਸ ਨੇ ਰਿਪੋਰਟ ਜਿਹੜੀ ਹੈ ਉਹ ਕੱਢ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਹੈ ਜੀ।
ਜੀ ਜੀ ਜੀ। ਤੇ ਬਾਕੀ ਵੈਸੇ ਜਿਹੜੇ ਕਿਸਾਨਾਂ ਨੇ ਇਹਨਾਂ ਤੋਂ ਦੋ ਤਿੰਨ ਸਾਲ ਤੋਂ ਖਰੀਦਿਆ, ਉਹਨਾਂ ਦੀ ਰਿਪੋਰਟ ਵੀ ਬੈਸਟ ਹੁੰਦੀ ਆ, ਜੇ ਰਿਪੀਟ ਕਸਟਮਰ ਆ ਤਾਂ।
ਸਭ ਤੋਂ ਵੱਡੀ ਸਭ ਤੋਂ ਵੱਡੀ ਰਿਪੋਰਟ ਤਾਂ ਕਿਸਾਨ ਖੁਦ ਹੈ ਜੀ।
ਹਾਂਜੀ।
ਅਗਰ ਉਹ ਖੁਦ ਖਰੀਦ ਕਰਕੇ ਤੁਹਾਡੇ ਕੋਲ ਦੁਬਾਰਾ ਸਾਇਲੇਜ ਲੈਣ ਆ ਰਿਹਾ ਤਾਂ ਇਸ ਤੋਂ ਵੱਡੀ ਕੋਈ ਹੋਰ ਟੈਸਟੀਮੋਨੀਅਲ ਨਹੀਂ ਹੈਗਾ ਜੀ ਕਿ ਸਾਇਲੇਜ ਵਧੀਆ ਜਾਂ ਕਿਸ ਤਰ੍ਹਾਂ।
ਜੀ ਜੀ। ਹਾਂ, ਮਤਲਬ ਆ ਆ ਬਹੁਤ ਵਧੀਆ। ਜਿਵੇਂ ਆਪਾਂ ਗਿੱਲ ਬੱਤਰ ਨਹੀਂ ਜ਼ਮੀਨ ਦੀ ਚੈੱਕ ਕਰਦੇ ਹੁੰਦੇ ਵੀ ਜਦੋਂ ਪਾਣੀ ਨੁੱਚੜਦਾ ਹੋਵੇ ਫਿਰ ਤਾਂ ਆਪਾਂ ਕਹਿ ਦਿੰਦੇ ਵੀ ਨਹੀਂ ਹਜੇ ਇੱਕ ਦਿਨ ਰੁਕ ਜਾਓ ਜਾਂ ਹਾਲਾਂ ਨਾ ਫਰੋਲ ਦਿਓ, ਹਜੇ ਆਪਾਂ ਦੋ ਦਿਨ ਬੀਜਣ ਵਾਲੀ ਨਹੀਂ ਹੋਈ। ਜੇ ਐਵੇਂ ਹੋਵੇ ਬਣਦੀ ਹੋਵੇ ਮੁੱਠੀ, ਫਿਰ ਆਪਾਂ ਕਹਿੰਦੇ ਵੀ ਜਮਾਂ ਬੱਤਰ ਆ, ਬਸ ਇਹ ਉਹ ਬੱਤਰ ਹੀ ਆ, ਬਸ ਉਹੀ ਬੱਤਰ ਚਾਹੀਦੀ ਆ ਸਾਰੇ ਕੰਮ ਵਾਸਤੇ।
ਇਹ ਦੇਖੋ ਹਰ ਜਗ੍ਹਾ ਹੁਣ ਜਿੱਦਾਂ ਅਸੀਂ ਪਾਇਨੀਅਰ ਕੰਪਨੀ ਨੇ ਮਸ਼ੀਨ ਲੈ ਕਰਕੇ ਆਉਂਦੀ ਹੈ ਹਨਾ, ਹਰ ਜਗ੍ਹਾ ਮਸ਼ੀਨ ਲਾ ਕਰਕੇ ਨਹੀਂ ਪਹੁੰਚਿਆ ਜਾ ਸਕਦਾ, ਬਹੁਤ ਵੱਡੇ ਤਾਦਾਦ ਦੇ ਉੱਤੇ ਜਿਹੜਾ ਸਾਇਲੇਜ ਬਣ ਰਿਹਾ।
ਜੀ। ਜੀ
ਸੋ ਇਹ ਇੱਕ ਛੋਟਾ ਜਿਹਾ ਨੁਕਤਾ ਹੈ ਜਿਹੜਾ ਫਾਰਮਰ ਆਪਣੇ ਲੈਵਲ ਤੇ ਖੁਦ ਵੀ ਜਿਹੜੇ ਘਰਾਂ 'ਚ ਵੀ ਬਣਾ ਰਿਹਾ ਜਾਂ ਕੋਈ ਹੋਰ ਸਾਇਲੇਜ ਬੇਲ ਦੇ ਵਿੱਚ ਬਣਾ ਰਿਹਾ, ਉਸ ਤਰੀਕੇ ਦੇ ਨਾਲ ਇਹਦਾ ਗਿੱਲ ਜਾਂ ਸੁੱਕੇ ਦੀ ਟੈਸਟ ਕਰ ਸਕਦਾ।
ਜੀ ਜੀ। ਜੀ ਆਪਾਂ ਗੱਲ ਕਰਦੇ ਸੀ ਇਹਦੇ ਵਿੱਚ ਨਾ ਕੋਈ ਦਵਾਈ ਵਗੈਰਾ ਪੈਂਦੀ ਆ ਮੌਕੇ ਤੇ, ਉਹ ਕਿਹੜੀ ਪਾਉਂਦੇ ਹੁੰਦੇ ਤੁਸੀਂ?
ਇਹ ਅਸੀਂ ਪਾਉਂਦੇ ਆ ਜੀ ਆਰਗੈਨਿਕ ਦਵਾਈ ਆ ਟਰਾਓ ਨਿਊਟ੍ਰੀਸ਼ਨ ਦੇ ਨਾਂ ਤੇ, ਤੇ ਆਰਗੈਨਿਕ ਐਸਿਡ ਆ ਇਹ।
ਜੀ। ਜੀ।
ਇਹਨੂੰ ਇੱਕ ਪਚਣ ਦੇ ਵਿੱਚ ਜਿਵੇਂ ਆਪਾਂ ਕਹਿ ਦਈਏ ਜਾਂ ਇੱਕ ਉੱਲੀ ਤੋਂ ਦੋ ਤਰ੍ਹਾਂ ਉਹਦੇ ਦੋ ਫੰਕਸ਼ਨ ਨੇ।
ਜੀ ਜੀ।
ਇੱਕ ਤਾਂ ਉੱਲੀ ਨਹੀਂ ਲੱਗਣ ਦਿੰਦੀ ਉਹ, ਦੂਜੀ ਉਹਦੀ ਜਿਹੜੀ ਇਹਦੇ ਮਤਲਬ ਹੈਗੇ ਜਿਵੇਂ ਆਪਾਂ ਕਹਿੰਦੇ ਜਾਗ ਦਹੀਂ ਨੂੰ ਆਪਾਂ ਲਾ ਦਿੰਦੇ ਆ ਦੁੱਧ ਨੂੰ, ਇਹਨੂੰ ਜਾਗ ਲੱਗ ਜਾਂਦਾ, ਜੋ ਵੀ ਦਾਣਾ ਇਹਦੇ ਵਿੱਚ ਆ ਸਾਰਾ ਉਹ ਨਿਊਟ੍ਰੀਸ਼ਨ ਦੇ ਵਿੱਚ ਤਬਦੀਲ ਹੋ ਜਾਂਦਾ।
ਜੀ। ਜੀ ਜੀ ਜੀ। ਹਾਂ, ਮਤਲਬ ਜਦੋਂ ਪਸ਼ੂ ਦੇ ਅੰਦਰ ਜਾਊਗਾ ਤਾਂ ਉਹਨੂੰ ਪਚਾਉਣ ਲਈ ਬਾਹਲੀ ਮਿਹਨਤ ਨਹੀਂ ਕਰਨੀ ਪਊਗੀ, ਮਿਹਨਤ ਨਹੀਂ ਕਰਨੀ ਪਊਗੀ ਉਹ ਜ਼ਿਆਦਾ।
ਪਚਾਉਣ ਦੀ ਹਾਂ ਮਿਹਨਤ ਨਹੀਂ ਕਰਨੀ ਪੈਣੀ। ਹਾਂਜੀ ਹਾਂਜੀ
ਇਸੇ ਕਰਕੇ ਅਸਲ ਦੇ ਵਿੱਚ ਪਸ਼ੂਆਂ ਦੀ ਸਿਹਤ ਵਧੀਆ ਸਾਇਲੇਜ ਨਾਲ ਜ਼ਿਆਦਾ ਤਾਂ ਬਣ ਜਾਂਦੀ ਆ, ਕਿਉਂਕਿ ਉਹਨੂੰ ਪਹੁੰਚਾਉਣ ਲਈ ਬਾਹਲਾ ਔਖਾ ਨਹੀਂ ਹੋਣਾ ਪੈਂਦਾ।
ਹਾਂਜੀ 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 ਅਸੀਂ ਉਹ ਦਵਾਈ ਬਹੁਤ ਮਤਲਬ ਪੂਰੀ ਮਾਤਰਾ ਦੇ ਵਿੱਚ ਪਾਉਂਦੇ ਹਾਂ।
ਹਾਂ, ਤੇ ਉਹਦੇ ਨਾਲ ਥੋੜੀ ਕੋਸਟ ਵੱਧ ਜਾਂਦੀ ਆ, ਆਮ ਬੰਦੇ ਥੋੜੇ ਜਿਹੇ ਕਈ ਵਾਰੀ ਹੱਥ ਘੁੱਟ ਜਾਂਦੇ ਉਹੋ ਜਿਹੀ
ਹਾਂਜੀ, ਕੋਸਟ ਵੱਧ ਜਾਂਦੀ ਹੈ।
ਇੱਕ ਕਿਲੋ ਦੇ ਪਿੱਛੇ ਅਸੀਂ ਮੰਨਦੇ ਹਾਂ ਲਗਭਗ ਅਗਰ ਤੁਸੀਂ ਅੱਛਾ ਇਨੋਕੂਲੈਂਟ ਜਾਂ ਆਰਗੈਨਿਕ ਐਸਿਡ ਯੂਜ਼ ਕਰਦੇ ਹੋ ਤੇ ਇੱਕ ਕਿਲੋ ਦੇ ਪਿੱਛੇ ਪੰਦਰਾਂ ਤੋਂ ਵੀਹ ਪੈਸੇ ਪਰ ਕੇਜੀ ਜਿਹੜੀ ਕਾਸਟ ਹੈ ਇਹਨਾਂ ਦੇ ਸਾਇਲੇਜ ਪ੍ਰੋਡਕਸ਼ਨ ਦੀ ਵਾਧੂਗੀ, ਉਹ ਇਹਨਾਂ ਦੀ ਪ੍ਰੋਡਕਸ਼ਨ ਕਾਸਟ ਵੱਧ ਰਹੀ ਹੈ।
ਦਵਾਈ। ਜੀ। ਜੀ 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 ਜੀ
ਫਿਰ ਵੀ ਉਹਨੂੰ ਇਸਤੇਮਾਲ ਤਾਂ ਕਰਦੇ ਆ ਕਿ ਇੱਕ ਤਾਂ ਇਹਦੀ ਸ਼ੈਲਫ ਲਾਈਫ ਬਣੀ ਰਹੇਗੀ, ਇਹ ਚਾਹੇ ਛੇ ਮਹੀਨੇ ਪਿਆ ਰਹੇ, ਚਾਹੇ ਅੱਠ ਮਹੀਨੇ ਬਾਅਦ ਵੀ ਤੁਸੀਂ ਇਹ ਗੱਠ ਲੈ ਕਰਕੇ ਖੋਲ੍ਹੋ, ਉਹਦੀ ਕੁਆਲਿਟੀ ਤੁਹਾਨੂੰ ਉਹਦਾ ਬਰਾਬਰ ਮਿਲੂਗੀ।
ਜੀ ਜੀ ਜੀ
ਦੂਸਰਾ ਜਿਹੜੀ ਹੈ ਕਿ ਇਹਦੀ ਕੁਆਲਿਟੀ ਜਦੋਂ ਫਾਰਮਰ ਖੋਲੂਗਾ, ਜਿੱਦਾਂ ਪਚਾਣ ਦੀ ਗੱਲ ਕੀਤੀ ਹੈ, ਕਿ ਉਹ ਸਾਇਲੇਜ ਦੀ ਜਿਹੜੀ ਹੈ ਡਾਈਜੈਸ਼ਨ ਬਹੁਤ ਵਧੀਆ ਅੱਛੀ ਜਾਂਦੀ ਹੈ ਜੀ।
ਜੀ। ਡਾਕਟਰ ਸਾਹਿਬ, ਜਿਹੜਾ ਆਪਾਂ ਅਠਾਰਾਂ ਨੱਬੇ ਦੀ ਗੱਲ ਕੀਤੀ ਆ ਵੀ ਪਾਇਨਰ ਦੇ ਵਿੱਚ ਇਹੀ ਸਪੈਸ਼ਲ ਆ ਜਾਂਦਾ ਵੀ ਜਿਹੜਾ ਸਾਇਲੇਜ ਵਾਸਤੇ ਬੈਸਟ ਆ ਜਾਂ ਕੋਈ ਹੋਰ ਵੀ ਹੈਗਾ?
ਭਾਜੀ ਦੇਖੋ, ਸਾਇਲੇਜ ਵਾਸਤੇ ਕਿਸੇ ਹਾਈਬ੍ਰਿਡ ਦੇ ਜਿਹੜੇ ਖਾਸ ਗੁਣ ਹੁੰਦੇ ਨੇ, ਜਿੱਦਾਂ ਅਸੀਂ ਕਹਿੰਦੇ ਆ ਨਾ ਕਿ ਅਗਰ ਤੁਸੀਂ ਦਾਣੇ ਦਾ ਝਾੜ ਲੈਣਾ ਤੇ ਉਹਦੇ ਖਾਸ ਗੁਣ ਅਲੱਗ ਇਹ ਹੁੰਦੇ ਨੇ, ਉਹਦੀ ਛੱਲੀ ਵੱਡੀ ਹੋਣੀ ਚਾਹੀਦੀ ਹੈ, ਛੱਲੀ ਦੀ ਸ਼ੈਲਿੰਗ ਰੇਸ਼ੋ ਜ਼ਿਆਦਾ ਹੋਣੀ ਚਾਹੀਦੀ ਹੈ, ਇੱਕ ਛੱਲੀ ਦੇ ਵਿੱਚੋਂ ਜ਼ਿਆਦਾ ਤੋਂ ਜ਼ਿਆਦਾ ਦਾਣੇ ਨਿਕਲਣੇ ਚਾਹੀਦੇ ਨੇ।
ਜੀ। ਜੀ।
ਇਸੇ ਤਰ੍ਹਾਂ ਅਗਰ ਸਾਇਲੇਜ ਵਾਸਤੇ ਅਸੀਂ ਲਗਾਉਣਾ ਹੈ ਕੋਈ ਹਾਈਬ੍ਰਿਡ ਮੱਕੀ ਦਾ, ਤਾਂ ਉਹਦੇ ਇੱਕ ਵੱਖਰੇ ਟਰੇਟ ਹੁੰਦੇ ਆ।
ਜੀ ਜੀ
ਉਹ ਟਰੇਟ ਹੁੰਦੇ ਆ ਕਿ ਉਹ ਪਚਣ 'ਚ ਜ਼ਿਆਦਾ ਵਧੀਆ ਹੋਵੇ, ਉਹਦਾ ਬੂਟਾ, ਉਹਦਾ ਰੇਸ਼ਾ ਫਾਈਬਰ ਜਿਹੜਾ ਉਹ ਜ਼ਿਆਦਾ ਪਚਣਯੋਗ ਹੋਵੇ, ਉਹਦੇ ਅੰਦਰ ਜ਼ਿਆਦਾ, ਉਸ ਪੱਠੇ ਦੇ ਅੰਦਰ ਜ਼ਿਆਦਾ ਦਾਣੇ ਆਣ ਤਾਂ ਕਿ ਜ਼ਿਆਦਾ ਸਟਾਰਚ ਮਿਲੇ।
ਜੀ। ਜੀ
ਸੋ ਅਠਾਰਾਂ ਨੱਬੇ ਇੱਕ ਇੱਦਾਂ ਦਾ ਹਾਈਬ੍ਰਿਡ ਹੈ ਪਾਇਨੀਅਰ ਦਾ ਜਿਹੜਾ ਦੋਨੋਂ ਪਾਸੇ ਹੀ ਫਿੱਟ ਪੈਂਦਾ। ਜਿੱਦਾਂ ਭਾਜੀ ਉਹਨਾਂ ਨੇ ਲਗਾਇਆ ਸੀਗਾ, ਜਦੋਂ ਇਹ ਜਿਹੜਾ ਇਹਨਾਂ ਨੇ ਇਹ ਸਾਇਲੇਜ ਬਣਾਇਆ, ਜਿੱਦਾਂ ਤੁਹਾਨੂੰ ਹੁਣੇ ਮੈਂ ਰਿਪੋਰਟ ਕੱਢ ਕੇ ਇਹਦੀ ਦਿਖਾਈ ਹੈ, ਲਗਭਗ ਪੈਂਤੀ ਪਰਸੈਂਟ ਦੇ ਲਾਗੇ ਸਟਾਰਚ ਆ ਰਿਹਾ ਇਹਦੇ ਵਿੱਚ।
ਜੀ ਜੀ।
ਸੋ ਸਟਾਰਚ ਬਹੁਤ ਵਧੀਆ ਸਟਾਰਚ ਹੈ, ਛੱਬੀ ਪਰਸੈਂਟ ਤੋਂ ਉੱਪਰ ਜੋ ਵੀ ਸਾਨੂੰ ਸਟਾਰਚ ਮਿਲਦਾ ਵਧੀਆ ਸਟਾਰਚ ਮਿਲਦਾ।
ਜੀ
ਪਲੱਸ ਕੁਝ ਇਹਨਾਂ ਦੇ ਖੇਤ ਸੀਗੇ ਇਦਾਂ ਦੇ ਜਿਹੜੇ ਇਹ ਟਾਈਮ ਤੋਂ ਮਨਿਆਦ ਟੱਪ ਗਏ ਸਾਇਲੇਜ ਦੀ ਵਧੀਆ ਬਣਾਉਣ ਵਾਸਤੇ, ਤਾਂ ਇਹ ਦਾਣੇ 'ਚ ਲੈ ਕੇ ਦਾਣੇ ਦੇ ਵਿੱਚ ਵੀ ਪਕਾਵੇਂ ਇਹਨਾਂ ਨੇ।
ਜੀ
ਮੇਰੇ ਖਿਆਲ ਨਾਲ ਭਾਜੀ ਆਪਣਾ ਝਾੜ ਕਿੰਨਾ ਕੁ ਆਇਆ ਹੈਗਾ ਲਗਭਗ ਸੁੱਕੀ ਮੱਕੀ ਦੀ?
ਗ੍ਰੇਨ ਦੇ ਵਿੱਚ ਚਾਲੀ ਕੁਇੰਟਲ ਦੀ ਐਵਰੇਜ ਆ ਗਈ ਜੀ ਸੁੱਕੀ ਮੱਕੀ ਦੀ।
ਚਾਲੀ ਕੁਇੰਟਲ ਸੁੱਕੀ ਮੱਕੀ ਦੀ ਐਵਰੇਜ ਆ ਰਹੀ ਹੈ ਜੀ, ਲਗਭਗ ਸਾਢੇ ਇੱਕੀ ਬਾਈ ਰੁਪਏ ਦਾ ਕਿਲੋ ਦਾ ਰੇਟ ਚੱਲ ਰਿਹਾ ਹੈ ਨਾ।
ਜੀ ਜੀ।
ਸੋ ਇਹ ਸੋ ਉਹ ਹਾਈਬ੍ਰਿਡ ਵਰਤਿਆ ਜਾਣਾ ਚਾਹੀਦਾ ਜਿਹੜਾ ਸਾਇਲੇਜ ਦੇ ਲਈ ਸੂਟੇਬਲ ਹੋਵੇ।
ਅੱਸੀ ਪਚਾਸੀ ਹਜ਼ਾਰ ਦੀ ਨਿਕਲੀ ਆ ਕਿੱਲੇ ਚੋਂ।
ਤੋਂ ਅਠਾਰਾਂ ਨੱਬੇ ਦੀ ਇਹ ਖਾਸੀਅਤ ਹੈ ਕਿ ਦੋਨੋਂ ਪਾਸੇ ਸੂਟੇਬਲ ਹੈ, ਚਾਹੇ ਇਹਨੂੰ ਤੁਸੀਂ ਪਕਾਮੀ 'ਚ ਲੈ ਜਾਓ, ਚਾਹੇ ਇਹਨੂੰ ਤੁਸੀਂ ਅਚਾਰ ਵਿੱਚ ਵਰਤ ਲਓ।
ਜੀ ਜੀ ਜੀ
ਜਿਹੜੀ ਲੋਕਾਂ ਦੀ ਰਿਪੋਰਟ ਹੈਗੀ ਆ ਉਹ ਹੁਣ ਤਕਰੀਬਨ ਤੀਜਾ ਸੀਜ਼ਨ ਹੋ ਗਿਆ ਤੇ ਦੋ ਸੀਜ਼ਨ ਅਸੀਂ ਸੇਲ ਕੀਤਾ ਵੱਡੀ ਪੱਧਰ ਤੇ।
ਜੀ ਜੀ ਸਰ। ਜੀ ਜੀ ਸਰ। ਜੀ ਸਰ।
ਤਕਰੀਬਨ ਸਾਡੇ ਕੋਲ ਦਸੰਬਰ ਦੇ ਵਿੱਚ ਮੁੱਕ ਜਾਂਦਾ, ਜਦੋਂ ਲੋਕਾਂ ਨੂੰ ਸਾਰੇ ਜਿਹੜੇ ਪੱਕੇ ਗਾਹਕ ਨੇ ਉਹਨਾਂ ਨੂੰ ਪਤਾ ਵੀ ਇਹ ਖਤਮ ਹੋਣ ਵਾਲਾ, ਸਾਰੇ ਦੋ ਦੋ ਮਹੀਨੇ ਤਿੰਨ ਤਿੰਨ ਮਹੀਨੇ ਦਾ ਲਿਆ ਕੇ ਜਮ੍ਹਾਂ ਕਰ ਲੈਂਦੇ ਆ ਤੇ ਸਾਡੇ ਕੋਲ ਸਗੋਂ ਪੂਰਾ ਸਾਲ ਦੇ ਨਹੀਂ ਹੁੰਦਾ।
ਜੀ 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 ਜੀ।
ਐਤਕੀ ਅਸੀਂ ਕੋਸ਼ਿਸ਼ ਕੀਤੀ ਆ ਵੀ ਅਸੀਂ ਪੂਰਾ ਸਾਲ ਦੇ ਸਕੀਏ, ਵੱਧ ਬਣਾਇਆ।
ਵੱਧ ਬਣਾਇਆ। ਤੇ ਇੱਕ ਇੱਕ ਮੈਂ ਤੁਹਾਨੂੰ ਹੋਰ ਖਾਸੀਅਤ ਦੱਸਦਾ ਜਿਹੜੀ ਮੈਨੂੰ ਕਿਸਾਨਾਂ ਤੋਂ ਪਤਾ ਲੱਗੀ ਆ।
ਹਾਂਜੀ ਹਾਂ,
ਉਹ ਕਹਿੰਦੇ ਵੀ ਐਂ ਨਹੀਂਗਾ ਵੀ ਜੇ ਕੋਈ ਚੂਹੇ ਨੇ ਗੱਠ ਬਾਈ ਚਾਂਸ ਤੋਂ ਪਾੜਤੀ ਤੇ ਉਹਨੂੰ ਇਹ ਰੀਪੈਕ ਕਰ ਦੇਣਗੇ।
ਹਾਂਜੀ। ਰੀਪੈਕ ਨਹੀਂ ਕਰਦੇ, ਰੀਪੈਕ ਨਹੀਂ ਕਰਦੇ ਜੀ।
ਕਹਿੰਦੇ ਉਹਨੂੰ ਇਹ ਸਸਤੀ ਦਾ ਦੇ ਦੇਣਗੇ ਵੀ ਇਹ ਖਰਾਬ ਹੋ ਗਈ ਆ, ਤੇ ਉਹਨੂੰ ਰੀ ਉਹਨੂੰ ਵੀ ਰੀਪੈਕ ਨਹੀਂ ਕਰਦੇ ਮਤਲਬ।
ਹਾਂਜੀ ਹਾਂਜੀ ਬਿਲਕੁਲ, ਉਹ ਘੱਟ ਰੇਟ ਤੇ ਦੇ ਦਿੰਦੇ ਆ ਕਿਉਂਕਿ ਉਹਦੇ ਮੂਹਰੇ ਮੂਹਰੇ ਖਰਾਬ ਹੁੰਦਾ। ਜੇ ਮੰਨ ਲਓ ਦੋ ਇੰਚ ਦਾ ਟੱਕ ਲਾਇਆ ਤਾਂ ਚੂਹੇ ਨੇ ਤੇ ਉਹ 'ਚ ਦੋ ਕਿੱਲੋ ਜਾਂ ਕਿੱਲੋ ਖਰਾਬ ਹੋਊਗਾ, ਪਰ ਅਸੀਂ ਉਹਨੂੰ ਕਾਫੀ ਘੱਟ ਰੇਟ ਤੇ ਹੀ ਦੇ ਦਿੰਦੇ ਹਾਂ ਤਾਂ ਕਿ ਸਾਨੂੰ ਇਹ ਨੌਬਤ ਨਾ ਆਵੇ ਵੀ ਇਹਨੂੰ ਰੀਪੈਕ ਕਰੀਏ।
ਜੀ ਜੀ। ਹਾਂ ਹਾਂ, ਮਤਲਬ ਬਹੁਤ ਵਧੀਆ ਕੰਮ ਕਰਦੇ ਆ। ਤੇ ਇਸੇ ਕਰਕੇ ਬਾਈ ਉਹਨਾਂ ਨੇ ਬੇਲਰ ਦੋ ਲੈ ਲਏ।
ਬਿਲਕੁਲ।
ਕਹਿੰਦੇ ਵੀ ਜੇ ਬਾਈ ਚਾਂਸ ਇੱਕ ਬੇਲਰ ਖੜ ਜੇ ਨਾ ਤੇ ਸਾਡਾ ਉਹ ਜਿਹੜਾ ਮਾਲ ਕੱਟਿਆ ਹੋਇਆ ਉਹ ਕਿਤੇ ਪਿਆ ਉਹ ਨਾ ਹੋ ਜੇ।
ਅਸੀਂ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਨਾ ਚਾਹੁੰਦੇ।
ਹਾਂ
ਅਸੀਂ ਕਹਿੰਦੇ ਵੀ ਕੁਆਲਿਟੀ ਵਧੀਆ ਹੋਵੇ, ਪੈਸੇ ਘੱਟ ਵੱਟੇ ਜਾਣਗੇ ਕੋਈ ਗੱਲ ਨਹੀਂ, ਇਹ ਤਾਂ ਹੱਥਾਂ ਦੀ ਮੈਲ ਆਉਂਦੇ ਜਾਂਦੇ ਰਹਿੰਦੇ ਆ।
ਹੂੰ ਨਹੀਂ ਫਿਰ ਜਦੋਂ ਬਾਪੂ
ਨਾਲੇ ਜਿਨ੍ਹਾਂ ਨੇ ਇਹ ਖਾਣਾ ਪਸ਼ੂਆਂ ਨੇ ਬੇਜ਼ਬਾਨ ਆ, ਜੇ ਉਹਨਾਂ ਨੂੰ ਆਪਾਂ ਇਹੋ ਜਿਹੀ ਕੋਈ ਜ਼ਹਿਰ ਖਵਾਵਾਂਗੇ ਤਾਂ ਬਹੁਤ ਹੀ ਮਾੜਾ ਬੰਦੇ ਵਾਸਤੇ।
ਹੂੰ ਬਾਕੀ ਬਾਪੂ ਹੁਣਾਂ ਦੇ ਨਾਂ ਤੇ ਫਾਰਮ ਆ ਤੇ ਫਿਰ ਉਹਨਾਂ ਦੀ ਵੀ ਇੱਜ਼ਤ ਦਾ ਸਵਾਲ ਆ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ, ਉਹਨਾਂ ਇੱਜ਼ਤ ਦਾ ਸਵਾਲ ਬਿਲਕੁਲ ਜੀ।
ਹਾਂ
ਬਾਕੀ ਇਹ ਸੁਖਜਿੰਦਰ ਸਿੰਘ ਜੀ ਲੋਕਲ ਹੀ ਸਾਡਾ ਆਸੇ-ਪਾਸੇ ਪਿੰਡਾਂ 'ਚ ਹੀ ਵਿਕ ਜਾਂਦਾ।
ਜੀ
ਸਾਡਾ ਏਰੀਆ ਇਹ, ਸਾਡਾ ਪਿੰਡ ਖਾਸ ਕਰਕੇ ਬਹੁਤ ਮਿਹਨਤੀ ਆ।
ਜੀ
ਇੱਥੋਂ ਦੇ ਮੁੰਡੇ ਬਹੁਤ ਜ਼ਿਆਦਾ ਕੰਮ ਕਰਦੇ ਆ ਤੇ ਆਸੇ-ਪਾਸੇ ਪਿੰਡਾਂ ਦੇ ਵਿੱਚ ਵੀ ਪੂਰੇ ਮਿਹਨਤੀ ਲੋਕ ਨੇ ਇੱਥੋਂ ਦੇ, ਪੂਰੀ ਨੌਲੇਜ ਰੱਖਦੇ ਆ।
ਜੀ ਜੀ।
ਸਾਡਾ ਆਸੇ-ਪਾਸੇ ਲੋਕਲ ਹੀ ਵਿਕ ਜਾਂਦਾ ਜੀ।
ਰਾਓਵਾਲ ਪਿੰਡ ਬਾਰੇ ਮੈਂ ਤੁਹਾਨੂੰ ਦੱਸ ਦਿਆਂ ਕਿ ਪਾਸੇ ਅਸੀਂ ਵੀ ਪਤਾ ਕਰਕੇ ਦੇਖ ਲਿਓ, ਇੱਧਰ ਨੂੰ ਉਹ ਜਿਹੜੀ ਮਾੜੀ ਆਦਤ ਨਸ਼ਿਆਂ ਨੁਸ਼ਿਆਂ ਵਾਲੀ ਆ ਉਹ ਇਹ ਪਿੰਡਾਂ ਦੇ ਵਿੱਚ ਹੈ ਨਹੀਂ ਗੀ। ਇੱਥੇ ਬੜੇ ਕਿਰਤੀ ਲੋਕ, ਬੜੇ ਚੰਗੇ ਲੋਕ ਰੱਖਦੇ ਰਹਿੰਦੇ ਆ।
ਸਾਡੇ ਪਿੰਡ 'ਚ ਤਾਂ ਖਾਸ ਕਰਕੇ ਬਹੁਤ ਘੱਟ।
ਹਾਂ, ਤੇ ਇੱਧਰ ਨਾ ਤੁਸੀਂ ਮਤਲਬ ਵਧੀਆ ਕਿਰਤੀ ਸਿਦਕੀ ਲੋਕ ਰਹਿੰਦੇ ਆ ਇੱਧਰ। ਉਹ ਇਹ ਬੜਾ ਚੰਗਾ ਰਿਕਾਰਡ ਆ, ਬੜਾ ਚੰਗਾ এনवायਰਨਮੈਂਟ ਆਪਾਂ ਕਹਿ ਸਕਦੇ, ਬੜਾ ਚੰਗਾ ਕਲਚਰ ਆ ਇੱਥੋਂ ਦਾ, ਤੇ ਬਣਿਆ ਰਵੇ ਇਹ ਵੀ ਦੁਆਵਾਂ ਜੀ।
ਹਾਂਜੀ ਹਾਂਜੀ।
ਤੇ ਜੇ ਕਿਸੇ ਨੇ ਅਚਾਰ ਸਾਇਲੇਜ ਖਰੀਦਣਾ ਹੋਇਆ ਸੱਜਣੋ ਤੇ ਨੰਬਰ ਆ ਜਿਹੜਾ ਉਹ ਨੋਟ ਕਰ ਲਓ ਤੇ ਉਹ ਨੰਬਰ ਤੇ ਤੁਸੀਂ ਫੋਨ ਕਰ ਲਿਓ। ਜੇ ਤੁਸੀਂ ਡਿਲੀਵਰੀ ਕਰਵਾਓਗੇ ਤਾਂ ਤੁਹਾਨੂੰ ਚਾਰਜਸ ਲੱਗ ਜਾਣਗੇ, ਜੇ ਤੁਸੀਂ ਆਪ ਆ ਕੇ ਲੈ ਜਾਓਗੇ ਤਾਂ ਫਿਰ ਤਾਂ ਕੋਈ ਮੁਸ਼ਕਲ ਨਹੀਂ। ਆਓ, ਨਾਲੇ ਬੈਠੋ, ਚਾਹ ਪਾਣੀ ਪੀਓ, ਨਾਲੇ ਇੱਕ ਉਹੋ ਜਿਹੇ ਪਰਿਵਾਰ ਨੂੰ ਮਿਲ ਕੇ ਜਾਇਓ ਜਿਹੜਾ ਸਾਰਾ ਮਿਲ ਕੇ ਕੰਮ ਕਰਦਾ, ਸਾਰਾ ਕਾਬਲੇ ਉਦਾਹਰਨ ਪਰਿਵਾਰ ਆ। ਜਿਉਂਦੇ ਰਹੋ।